ਸਵਾਗਤ ਹੈ ਸਾਡੀ ਖਾਸ ਪੇਸ਼ਕਸ਼ ਮਹਾਪੁਰਖ 'ਚ, ਜਿਸ 'ਚ ਅੱਜ ਅਸੀਂ ਤੁਹਾਨੂੰ ਉਸ ਸ਼ਖਸੀਅਤ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਮਨੁੱਖਤਾ ਦੀ ਸੇਵਾ ਲਈ ਕਈ ਉਪਰਾਲੇ ਕੀਤੇ, ਜਿਨ੍ਹਾਂ 'ਚੋਂ ਇੱਕ ਹੈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ, ਜਿਸ ਨੇ ਦੇਸ਼ ਵਿਦੇਸ਼ 'ਚ ਸਕੂਲਾਂ ਤੇ ਹਸਪਤਾਲਾਂ ਦੀ ਸਥਾਪਨਾ ਕੀਤੀ।
ਅੱਜ ਦੇ ਮਹਾਪੁਰਖ ਪ੍ਰੋਗਰਾਮ ਦੇ ਵਿੱਚ ਅਸੀਂ ਗੱਲ ਕਰਾਂਗੇ ਪ੍ਰੋਫੈਸਰ ਡਾਕਟਰ SP Singh Oberoi, ਜਿਨ੍ਹਾਂ ਦਾ ਜਦੋਂ ਸਮਾਂ ਮਾੜਾ ਸੀਗਾ ਤਾਂ ਉਹਨਾਂ ਨੇ ਪੱਥਰਾਂ ਨੂੰ ਤੋੜ ਕੇ ਆਪਣੀ ਸਫਲਤਾ ਦਾ ਰਸਤਾ ਕੱਢਿਆ ਤੇ ਜਦ ਉਹ ਸਫਲ ਹੋ ਗਏ ਤਾਂ ਉਹਨਾਂ ਨੇ ਆਪਣਾ ਜੀਵਨ ਲੋਕਾਂ ਲਈ ਨਿਛਾਵਰ ਕਰ ਦਿੱਤਾ। ਆਲਮ ਇਹ ਹੈ ਕਿ ਅੱਜ ਉਹ ਆਪਣੀ ਆਮਦਨ ਦਾ ਤਕਰੀਬਨ 98% ਪੈਸਾ ਲੋਕ ਸੇਵਾ ਦੇ ਵਿੱਚ ਲਗਾ ਰਹੇ ਨੇ। ਉਹ ਦੱਸਦੇ ਨੇ ਕਿ ਕੋਈ ਟਾਈਮ ਸੀਗਾ ਜਦੋਂ ਉਹਨਾਂ ਦੇ ਕੋਲ ਕੋਈ ਪੈਸਾ ਨਹੀਂ ਸੀਗਾ ਤੇ ਨੌਕਰੀ ਨਹੀਂ ਸੀਗੀ, ਪਰ ਹੌਲੀ ਹੌਲੀ ਉਹ ਇਸ ਤਰ੍ਹਾਂ ਦਾ ਵਪਾਰ ਕੀਤਾ, ਇਸ ਤਰ੍ਹਾਂ ਦਾ ਉਹਨਾਂ ਨੇ ਬਿਜ਼ਨਸ ਕੀਤਾ ਕਿ ਉਹ ਵੱਧਦੇ ਵੱਧਦੇ ਹੁਣ ਵਿਦੇਸ਼ਾਂ ਦੇ ਵਿੱਚ ਉਹਨਾਂ ਦੇ ਬਿਜ਼ਨਸ ਚੱਲਦੇ ਨੇ ਤੇ ਪਰ ਜੋ ਉਹਨਾਂ ਨੂੰ ਆਮਦਨ ਹੁੰਦੀ ਹੈ ਉਹ ਲੋਕਾਂ ਦੇ ਉੱਪਰ ਖਰਚ ਕਰਦੇ ਆ ਤਾਂ ਕਿ ਲੋਕਾਂ ਦਾ ਜਿਹੜੇ ਪਰੇਸ਼ਾਨ ਨੇ, ਜਿਹੜੇ ਦੁਖੀ ਨੇ, ਉਹਨਾਂ ਨੂੰ ਅੱਛਾ ਜੀਵਨ ਦਿੱਤਾ ਜਾ ਸਕੇ। ਅੱਜ ਦੇ ਮਹਾਪੁਰਖ ਪ੍ਰੋਗਰਾਮ ਵਿੱਚ ਅਸੀਂ ਇਸ ਮਹਾਪੁਰਖ ਪ੍ਰੋਫੈਸਰ ਡਾਕਟਰ SP Singh Oberoi ਨਾਲ ਗੱਲ ਕਰਾਂਗੇ ਤੇ ਜਾਣਾਂਗੇ ਕਿ ਉਹਨਾਂ ਨੇ ਕਿਸ ਤਰ੍ਹਾਂ ਆਪਣਾ ਜੀਵਨ ਸ਼ੁਰੂ ਕੀਤਾ, ਬਚਪਨ ਤੋਂ ਲੈ ਕੇ ਹੁਣ ਤੱਕ ਦਾ ਉਹਨਾਂ ਦਾ ਸਫ਼ਰ ਕਿਸ ਤਰ੍ਹਾਂ ਦਾ ਰਿਹਾ।
ਮੇਰਾ ਜਨਮ ਨੰਗਲ ਟਾਊਨਸ਼ਿਪ ਹੋਇਆ। ਮੇਰਾ ਪੜ੍ਹਨ 'ਚ ਬਹੁਤਾ ਮੂਡ ਨਹੀਂ ਸੀਗਾ ਤੇ 16-17 ਸਾਲ ਦੀ ਉਮਰ ਦੇ ਵਿੱਚ ਘਰੋਂ ਨਿਕਲ ਗਿਆ। ਦੱਸ ਕੇ ਗਿਆ ਕਿ ਮੈਂ ਚੱਲਿਆ ਹੁਣ ਮੈਂ। ਤੇ ਫਿਰ ਫਾਦਰ ਸਾਹਿਬ ਮੇਰੇ ਕਹਿੰਦੇ ਵੀ ਜੀ ਕਾਕਾ ਜੀ ਹੁਣ ਘਰ ਛੱਡ ਕੇ ਜਾ ਰਹੇ ਆ ਨਾ, ਤੇ ਕੁਝ ਬਣ ਕੇ ਵਾਪਸ ਆਈ, ਤੇ ਉੱਦਾਂ ਸਾਨੂੰ ਫਿਰ ਚਿਹਰਾ ਨਾ ਦਿਖਾਈ। ਬੜੇ ਅੜਬ ਬੰਦੇ ਸੀ ਮੇਰੇ ਫਾਦਰ ਸਾਹਿਬ। ਮੈਂ ਕਿਹਾ ਜੀ ਕੋਈ ਨਹੀਂ, ਵਾਪਸ ਨਹੀਂ ਆਉਂਦਾ। ਫਿਰ ਜਿਹੜੀ ਕਹਾਣੀ ਸੀ ਲੰਮੀ ਸਾਡੀ, ਮੈਂ ਫਿਰ ਕਿਉਂਕਿ ਹੁਨਰ ਸੀ ਮੇਰੇ ਹੱਥ ਵਿੱਚ, ਅਸੀਂ ਜਿਹੜੀ ਬੱਸ ਸੀ ਉਸ ਬੱਸ 'ਚ ਬਹਿ ਗਿਆ ਮੈਂ ਤੇ ਅਸੀਂ ਪਹੁੰਚ ਗਏ ਉੱਥੇ ਮੈਂ ਸੁੰਦਰ ਨਗਰ ਹਿਮਾਚਲ ਪ੍ਰਦੇਸ਼ 'ਚ। ਉੱਥੇ ਇੱਕ ਮਹੀਨੇ ਦੇ ਵਿੱਚ ਪੈਸੇ ਜਿੰਨੇ ਸੀ ਪੈਸੇ ਖਤਮ ਹੋ ਗਏ। ਫਿਰ ਇੱਥੋਂ ਤੱਕ ਟਾਈਮ ਆ ਗਿਆ ਕਿ ਜਿਹੜੇ ਸੜਕ 'ਤੇ ਰੋੜੀ ਕੁੱਟਦੇ ਹੁੰਦੇ ਆ, ਤੋ ਰੋੜੀ ਕੁੱਟਣ ਤੱਕ ਨੌਬਤ ਆ ਗਈ। ਠੇਕਾ ਲੈ ਲਿਆ ਮੈਂ, ਸਭ ਕੁਝ ਕਰ ਲਿਆ ਕਿ ਰੋੜੀ ਕੁੱਟ ਕੇ ਖਾ ਲਾਂਗੇ, ਲੇਕਿਨ ਭੀਖ ਮੰਗ ਕੇ ਨਹੀਂ ਖਾਵਾਂਗੇ, ਮਿਹਨਤ ਕਰਕੇ ਖਾਵਾਂਗੇ। ਤੇ ਉਹ ਰੋੜੀ ਕੁੱਟ ਹੀ ਰਹੇ ਸੀ ਆਪਾਂ ਤੇ ਕੋਈ ਗੱਡੀ ਖੜੀ ਹੋਈ, ਅਫਸਰ ਸੀ ਦੋ ਹਿੰਦੂ ਜੈਂਟਲਮੈਨ, ਮੈਨੂੰ ਆਵਾਜ਼ ਮਾਰੀ, ਮੈਂ ਗਿਆ, ਕਹਿੰਦਾ ਸ਼ਰਮ ਨਹੀਂ ਆਉਂਦੀ, ਇੰਨੀ ਸੋਹਣੀ ਪਗੜੀ ਬੰਨੀ ਹੈ। ਤੇ ਮੇਰੇ ਦਾੜੀ ਫੁੱਟੀ ਫੁੱਟੀ ਸੀ ਉਦੋਂ ਤੇ ਛੋਟੀ ਛੋਟੀ ਦਾੜੀ ਸੀ, ਤੇ ਕਹਿੰਦਾ ਤੂੰ ਚੰਗੇ ਘਰ ਦਾ ਲੱਗਦਾ। ਤੇ ਆ ਮੈਂ ਕਿਹਾ ਜੀ ਮਿਹਨਤ ਕਰ ਰਿਹਾ, ਮੈਂ ਕਿਹਾ ਚੋਰੀ ਥੋੜ੍ਹੀ ਕਰ ਰਿਹਾ ਜੀ। ਤੇ ਕਹਿੰਦੇ ਕੁਛ ਪੜ੍ਹਿਆ ਲਿਖਿਆ? ਮੈਂ ਕਿਹਾ ਪ੍ਰੈਪ ਕੀਤੀ ਹੋਈ ਹੈ। ਕੁਝ ਆਉਂਦਾ ਹੈ? ਮੈਂ ਕਿਹਾ ਜੀ ਮੈਂ ਟਰੈਕਟਰ ਇੰਜਨ ਮਕੈਨਿਕ ਹਾਂ, ਡੀਜ਼ਲ ਇੰਜਨ। ਕਹਿੰਦੇ ਬੈਠ ਗੱਡੀ 'ਚ। ਗੱਡੀ 'ਚ ਪਾ ਕੇ ਲੈ ਗਏ। ਮੇਰਾ ਦੋਸਤ ਵੀ ਉਦੋਂ ਨਾਲ ਹੁੰਦਾ ਸੀ ਮੇਰੇ ਇੱਕ। ਉੱਥੇ ਗਏ, ਉਹਨਾਂ ਨੇ ਐਗਜ਼ਾਮ ਲਿਆ, ਨੈਚੁਰਲੀ ਕੰਮ ਕੀਤਾ ਸੀ ਮੈਂ ਆਪਣੇ ਹੱਥੀਂ ਦੇ, ਪਾਸ ਹੋ ਗਏ। ਫਿਰ ਕਹਿੰਦੇ ਪ੍ਰੈਕਟੀਕਲ ਕਰਨਾ, ਪ੍ਰੈਕਟੀਕਲ ਗਏ ਤੇ ਉਸ ਟਾਈਮ 'ਤੇ ਮੈਨੂੰ ਫਿਰ 392 ਰੁਪਏ ਦੀ ਨੌਕਰੀ ਜਿਹੜੀ ਹੈ, ਉੱਥੇ ਮੈਂ ਪਹਿਲੀ ਨੌਕਰੀ ਜਿਹੜੀ ਕੀਤੀ ਐਜ਼ ਏ ਡੀਜ਼ਲ ਮਕੈਨਿਕ। ਇੱਕ ਸਾਲ ਜੋਬ ਉੱਥੇ ਕੀਤੀ, ਫਿਰ ਇੱਕ ਸਾਲ ਮੈਂ ਕੀਤੀ ਜਾ ਕੇ ਤੁਹਾਡੇ ਸਲਾਲ ਡੈਮ J&K ਦੇ ਵਿੱਚ, ਪੁੰਛ ਰਿਆਸੀ ਸਾਈਡ 'ਤੇ।
ਉੱਥੋਂ ਫਿਰ ਚਾਂਸ ਲੱਗਿਆ, ਫਿਰ ਦੁਬਈ ਦੀ ਵੈਕੈਂਸੀ ਸੀ, ਫਿਰ ਮੈਂ ਦੁਬਈ ਨਿਕਲ ਗਿਆ। ਦੁਬਈ ਜਾ ਕੇ ਫਿਰ 4 ਸਾਲ ਉੱਥੇ ਨੌਕਰੀ ਕੀਤੀ ਐਜ਼ ਏ ਡੀਜ਼ਲ ਮਕੈਨਿਕ। ਨੌਕਰੀ ਕਰਨ ਤੋਂ ਬਾਅਦ ਫਿਰ ਜਿਹੜੇ ਸਾਰਾ ਆਈਡੀਆ ਜਿਹਾ ਹੋ ਗਿਆ, ਫਿਰ ਮੇਰੇ ਮਨ 'ਚ ਇੱਕ ਸੀ, ਕਿਉਂਕਿ ਜਿਸ ਲਈ ਮੈਂ ਘਰੋਂ ਗਿਆ ਸੀ, ਮੈਂ ਇਸ ਕਰਕੇ ਗਿਆ ਸੀ ਕਿ ਪੜ੍ਹ ਲਿਖ ਕੇ ਵੱਧ ਤੋਂ ਵੱਧ ਕੀ ਕਰਾਂਗੇ, ਕਲਰਕ ਬਣ ਜਾਵਾਂਗੇ ਜਾਂ ਕੋਈ ਜੋਬ ਮਿਲ ਜਾਏਗੀ, ਕਿੰਨੀ ਕੁ ਬਣ ਜਾਏਗੀ। ਉਹ ਮੈਂ ਨਹੀਂ ਸੀ ਕਰਨਾ ਚਾਹੁੰਦਾ। ਮੇਰਾ ਸੁਪਨਾ ਕੁਝ ਹੋਰ ਸੀ ਕਿ ਮੈਂ ਕਿਤੇ ਹੋਰ ਜਾਣਾ ਚਾਹੁੰਦਾ ਸੀ। ਸੋ ਉਹੀ ਮੈਂ ਕੀਤਾ, ਮੈਂ ਆਪਣੀ ਮਰਜ਼ੀ ਨਾਲ ਗਿਆ, ਮਰਜ਼ੀ ਨਾਲ ਸਾਰੇ ਕੰਮ ਵੀ ਕੀਤੇ ਆ, ਮਿਹਨਤ ਵੀ ਕੀਤੀ ਹੈ, ਅੱਗੇ ਛਾਲ ਵੀ ਮਾਰੀ ਹੈ, ਦੁਬਈ ਜਾ ਕੇ ਪੈਸਾ ਵੀ ਕਮਾਇਆ। ਵਾਪਸ ਆ ਕੇ ਫਿਰ ਕੰਪਨੀ ਜਿਹੜੀ ਹੈ ਦੁਬਾਰਾ ਕੰਪਨੀ ਖੋਲ੍ਹੀ, ਇੱਥੇ ਕੰਸਟਰਕਸ਼ਨ ਦਾ ਕੰਮ ਸ਼ੁਰੂ ਕੀਤਾ, ਨਹਿਰਾਂ ਦੇ ਕੰਮ, ਰੋਡ ਦਾ ਕੰਮ, ਸਾਰਾ ਇਹ ਸਾਰਾ ਕਰਦੇ ਕਰਦਿਆਂ ਜਿਸ ਦੇ ਸਾਡੀ ਕੰਪਨੀ ਐਸਟੈਬਲਿਸ਼ ਹੋ ਗਈ। ਮੇਰੇ ਫਾਦਰ ਸਾਹਿਬ, ਮੇਰਾ ਬ੍ਰਦਰ, ਸਾਰੇ ਆਪਾਂ ਇਕੱਠੇ ਹੀ ਸੀਗੇ। ਫਿਰ ਇੱਥੋਂ ਮੈਂ ਨਿਕਲ ਗਿਆ ਫਿਰ ਦੁਬਈ, ਕਿਉਂਕਿ ਮੇਰਾ ਸੁਪਨਾ ਉਹੀ ਸੀ ਕਿ ਨਹੀਂ, ਇੱਥੇ ਕਰ ਲਿਆ, ਮੈਂ ਸੈਟਿਸਫਾਈ ਨਹੀਂ ਸੀ। ਮੈਂ ਕਿਹਾ ਨਹੀਂ, ਦੁਬਈ ਜਿੱਥੇ ਕਿ ਮੈਂ ਆਪਣਾ ਜ਼ਿੰਦਗੀ ਸ਼ੁਰੂਆਤ ਕੀਤੀ ਸੀ, ਮੈਨੂੰ ਪਤਾ ਸੀ ਸਕੋਪ ਬਹੁਤ ਹੈ ਉੱਥੇ। ਫਿਰ ਮੈਂ ਉੱਥੇ ਜਾ ਕੇ ਆਪਣੀ ਕੰਪਨੀ ਖੋਲ੍ਹੀ, ਇੱਕ ਕੰਪਨੀ ਖੋਲ੍ਹੀ, ਇੱਕ ਸਾਲ 'ਚ ਮੇਰੀ ਕੰਪਨੀ ਐਸਟੈਬਲਿਸ਼ ਹੋ ਗਈ ਸੀ। ਦੂਸਰੇ ਸਾਲ 'ਚ ਫਿਰ ਮੈਂ ਦੂਸਰੀ ਕੰਪਨੀ, ਫਿਰ 2 ਸਾਲ ਬਾਅਦ ਤੀਸਰੀ ਕੰਪਨੀ, ਫਿਰ ਚੌਥੀ ਕੰਪਨੀ। ਸੋ 5-6 ਕੰਪਨੀਆਂ ਉੱਥੇ ਖੋਲ੍ਹੀਆਂ ਮੈਂ। ਫਿਰ ਮੈਂ 97 ਦੇ ਵਿੱਚ ਮੈਂ ਦੁਬਈ ਗ੍ਰੈਂਡ ਹੋਟਲ ਜਿਹੜਾ 150 ਰੂਮ ਦਾ, 14 ਵਿੱਚ ਰੈਸਟੋਰੈਂਟਸ, ਸੋ ਮੈਂ ਉਹ ਹੋਟਲ ਬਣਾਇਆ, ਹੋਟਲ ਚਲਾਇਆ ਫਿਰ। ਸੋ ਇਸ ਤਰੀਕੇ ਨਾਲ ਫਿਰ ਅਸੀਂ ਪ੍ਰੋਪਰਟੀਜ਼ 'ਚ ਪੈ ਗਏ, ਲੇਬਰ ਕੈਂਪਸ 'ਚ ਪੈ ਗਏ ਸਾਰੇ। ਸੋ ਇਹ ਕਰਦਿਆਂ ਕਰਦਿਆਂ ਆਹਿਸਤਾ ਸਟੈਪ ਵਾਈਜ਼ ਚਲਦੇ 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 ਉਸ ਸਟੇਜ 'ਤੇ ਪਹੁੰਚ ਗਏ ਕਿ ਜਿੱਥੇ ਬੰਦਾ ਕਹਿੰਦਾ ਵੀ ਨਹੀਂ, ਹੁਣ ਯਾਰ ਮੇਰੀ ਸੰਤੁਸ਼ਟੀ ਹੈ ਵੀ ਜੋ ਮੈਂ ਮੰਗਿਆ ਸੀ ਵਾਹਿਗੁਰੂ ਕੋਲੋਂ ਮੈਨੂੰ ਦਿੱਤਾ ਜੀ। ਇਹੀ ਹੁੰਦਾ ਸੀ ਨਾ ਕਿ ਲੋਕਾਂ ਕੋਲ ਵੱਡੀਆਂ ਵੱਡੀਆਂ ਗੱਡੀਆਂ ਹੈਗੀਆਂ, ਵੱਡੀ ਵੱਡੀ ਕੋਠੀਆਂ ਪਾਈਆਂ ਹੋਈਆਂ, ਤੇ ਇਹ ਤੇ ਯਾਰ ਅਸੀਂ ਸਰਕਾਰੀ ਮਕਾਨ 'ਚ ਰਹਿ ਰਹੇ ਹਾਂ। ਸੋ ਉਹ ਸੁਪਨਾ ਸੀ ਇੱਕ, ਮੈਂ ਸੁਪਨਾ ਪੂਰਾ ਰੱਬ ਨੇ ਮੇਰਾ ਕੀਤਾ। ਫਿਰ ਉਸ ਏਜ 'ਚ ਆ ਕੇ ਮੈਂ ਕਿਹਾ ਵੀ ਨਹੀਂ, ਹੁਣ ਬਹੁਤ ਹੋ ਗਿਆ, ਹੁਣ ਸਮਾਜ ਨੂੰ ਵਾਪਸ ਕਰਨ ਦੀ ਇੱਕ ਟਾਈਮ ਆ ਗਿਆ ਕਿ ਅਸੀਂ ਸਮਾਜ ਨੂੰ ਵਾਪਸ ਕਰੀਏ। ਫਿਰ ਕੁਦਰਤੀ ਬਹਾਨਾ ਬਣਨਾ ਹੁੰਦਾ ਕਿ 2010 ਦੇ ਵਿੱਚ ਆ ਜਿਹੜਾ 17 ਬੰਦਿਆਂ ਦਾ ਕੇਸ ਆ ਗਿਆ, ਮੈਂ ਆਪਣੇ ਹੱਥ ਲਿਆ, 2.75 ਸਾਲ ਕੇਸ ਲੜਿਆ, ਫਾਂਸੀ ਮਾਫ ਕਰਾਈ, ਫਿਰ ਇਹ ਸਿਲਸਿਲਾ ਜਾਰੀ ਹੋ ਗਿਆ। ਉਹ ਦਿਨ ਤੋਂ ਲੈ ਕੇ ਹੁਣ ਤੱਕ ਫਿਰ ਮੈਂ ਫਿਰ ਟਰਸਟ ਵੀ ਬਣਾਇਆ, ਸਾਰਾ ਕੀਤਾ, ਫਿਰ ਮੈਂ ਪਿੱਛੇ ਨਹੀਂ ਹਟਿਆ। ਤੇ ਬਿਜ਼ਨਸ ਵਾਲੇ ਪਾਸੇ ਮੇਰਾ ਕੋਈ ਖਿਆਲ ਨਹੀਂ ਹੈ, ਕਿਉਂਕਿ ਰੱਬ ਨੇ ਬਹੁਤ ਕੁਝ ਦੇ ਦਿੱਤਾ ਸੀਗਾ। ਜੇ ਪੈਸਾ ਕੱਢੋ, ਵੰਡੀ ਚਲੋ, ਵੰਡੀ ਚਲੋ, ਉਹ ਕਿਸੇ ਨੂੰ ਭਰਨਾ ਜਿਹੜਾ ਉਹ ਉੱਪਰ ਵਾਲੇ ਦਾ ਕੰਮ ਹੈ ਔਰ ਉਹ ਕਦੀ ਕਮੀ ਨਹੀਂ ਛੱਡਦਾ। ਤੁਸੀਂ ਸੁਪਨਾ ਲੈ ਕੇ ਚੱਲੋ ਕਿ ਮੈਂ ਆਹ ਵੀ ਕੰਮ ਕਰਨਾ, ਆਹ ਵੀ ਕੰਮ ਕਰਨਾ, ਆਹ ਵੀ ਕੰਮ ਕਰਨਾ, ਉਹ ਕਦੀ ਥੋੜ ਨਹੀਂ ਆਉਣ ਦਿੰਦਾ। ਇੱਕ ਸਾਨੂੰ ਸਿਰਫ ਉੱਤੇ ਰੱਬ 'ਤੇ ਯਕੀਨ ਹੋਣਾ ਚਾਹੀਦਾ ਹੈ। ਸੋ ਉਸ ਤਰੀਕੇ ਸਾਰਾ ਚੱਲ ਰਿਹਾ ਕੰਮ।
ਡਾਕਟਰ SP Singh Oberoi, ਜਿਨ੍ਹਾਂ ਨੂੰ ਕਿ ਅਸੀਂ ਸ਼ੁਰੂ ਤੋਂ ਹੀ ਬਚਪਨ ਤੋਂ ਪਾਲੀ ਭਾਜੀ, ਸਾਡੇ ਤੋਂ ਸਕੂਲ ਦੇ ਵਿੱਚ ਤਾਂ ਕਾਫੀ ਸੀਨੀਅਰ ਸੀਗੇ ਇਹ। ਅਸੀਂ ਵੈਸੇ ਇੱਕੋ ਸਕੂਲ ਦੇ ਵਿੱਚ ਤਲਵਾੜਾ ਸੈਕਟਰ 1 ਸਕੂਲ 'ਚ ਪੜ੍ਹੇ ਹਾਂ। ਇੱਥੋਂ ਹੀ ਤਲਵਾੜੇ ਤੋਂ ਪੜ੍ਹ ਕੇ ਇਹਨਾਂ ਨੇ ITI ਵਗੈਰਾ ਕਰਕੇ ਤੋਂ ਉਸ ਤੋਂ ਬਾਅਦ ਕੰਟਰੈਕਟਰਸ਼ਿਪ, ਠੇਕੇਦਾਰੀ ਵੀ ਕੀਤੀ ਔਰ ਇਹਨਾਂ ਨੇ ਪੰਡੋਹ ਸਰਵਿਸ ਵੀ ਕੀਤੀ। ਤੋ ਇੱਕ ਚੀਜ਼ ਇਹਨਾਂ ਦੀ ਜਿਹੜੀ ਮੈਂ ਤੁਹਾਨੂੰ ਇੱਥੇ ਖਾਸ ਕਰਕੇ ਦੱਸਣਾ ਚਾਹੁੰਦਾ ਬਚਪਨ ਦੇ ਵਿੱਚ, ਕਿ ਪਤਾ ਨਹੀਂ ਰੱਬ ਵੱਲੋਂ ਜਾਂ ਕਿਸ ਤਰੀਕੇ ਨਾਲ ਇਹਨਾਂ ਦਾ ਸ਼ੁਰੂ ਤੋਂ ਹੀ ਆਪਣਾ ਇੱਕ ਧਾਰਮਿਕ ਪਾਸੇ ਜਾਂ ਇੱਕ ਭਲਾਈ ਵਾਲੇ ਪਾਸੇ ਕਾਫੀ ਰੁਝਾਨ ਸੀ, ਜਿਸ ਦੀ ਕਿ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਵੀ ਦਿੰਦਾ ਕਿ ਇੱਥੇ ਤਲਵਾੜਾ ਦੇ ਨਜ਼ਦੀਕ 5-6 ਕਿਲੋਮੀਟਰ ਤੇ ਚੜ੍ਹਾਈ ਤੇ ਬਾਬਾ ਦਿਆਲੂ ਜੀ ਦਾ ਦਰਬਾਰ ਹੈ। ਅਕਸਰ ਇੱਥੋਂ ਤਲਵਾੜੇ ਦੇ ਲੋਕ ਉੱਥੇ ਜਾਂਦੇ ਸੀ, ਸਾਡਾ ਪਰਿਵਾਰ ਵੀ ਜਾਂਦਾ ਸੀ। ਤੇ ਉਸ ਵੇਲੇ ਕੋਈ ਸਾਧਨ ਕੋਈ ਬਹੁਤੇ ਇੰਨੇ ਨਹੀਂ ਸੀਗੇ ਲੋਕਾਂ ਕੋਲੇ ਕਿ ਉਹ ਜਾ ਸਕਣ ਜਾਂ ਕਿਸ ਤਰ੍ਹਾਂ। ਸੋ ਓਬਰਾਏ ਸਾਹਿਬ ਦੀ, ਪਾਲੀ ਭਾਜੀ ਦੀ ਜਿਨ੍ਹਾਂ ਨੂੰ ਕਹਿੰਦੇ, ਉਹਨਾਂ ਦੀ ਇੱਕੋ ਹੀ ਇਹ ਟੈਂਡੈਂਸੀ ਰਹਿੰਦੀ ਸੀ ਕਿ ਮੈਂ ਕਿਸੇ ਨਾ ਕਿਸੇ ਤਰੀਕੇ, ਜਿਸ ਤਰ੍ਹਾਂ ਸੰਡੇ ਵਾਲੇ ਦਿਨ ਉੱਥੇ ਇਕੱਠ ਹੁੰਦਾ ਸੀ, ਵੀ ਮੈਂ ਕਿਸੇ ਨਾ ਕਿਸੇ ਤਰੀਕੇ ਆਪਣੀ ਜੀਪ ਲੈ ਕੇ ਉੱਥੇ ਜਾਵਾਂ, ਰਸਤੇ ਦੇ ਵਿੱਚ ਜਿਹੜੇ ਨਹੀਂ ਚੱਲ ਸਕਦੇ ਜਾਂ ਜਿਹੜੇ ਉੱਥੇ ਪਹੁੰਚਣਾ ਚਾਹੁੰਦੇ ਆ ਔਰ ਨਹੀਂ ਪਹੁੰਚਦੇ, ਉਹਨਾਂ ਨੂੰ ਲੈ ਕੇ ਜਾਵਾਂ। ਇਸ ਤਰੀਕੇ ਨਾਲ ਹੋਰ ਵੀ ਜਿੰਨੀਆਂ ਧਾਰਮਿਕ ਥਾਵਾਂ ਤੇ ਜਾਂ ਜਿੱਥੇ ਜਿੱਥੇ ਇਹਨਾਂ ਦਾ ਮਨ ਕਰਦਾ ਸੀ ਕਿ ਮੈਂ ਇੱਥੇ ਲੋਕਾਂ ਦੀ ਸੇਵਾ ਕਰ ਸਕਾਂ, ਔਰ ਉਹੀ ਸੇਵਾ ਭਾਵ ਦੇਖੋ ਇਹਨਾਂ ਦਾ ਕਿਸ ਤਰੀਕੇ ਨਾਲ ਜੁੜਦਾ ਗਿਆ, ਜੁੜਦਾ ਗਿਆ, ਜੁੜਦਾ ਗਿਆ, ਔਰ ਇਹਨਾਂ ਦੇ ਅੰਦਰ ਉਹੀ ਜਾਗ੍ਰਿਤੀ ਹੁੰਦੀ ਗਈ ਕਿ ਅੱਜ ਇਹਨਾਂ ਨੇ ਉਸ ਤੋਂ ਬਾਅਦ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਆਪਣਾ ਦੇਖੋ ਖੋਲ੍ਹਿਆ, ਜਿਹਦੇ ਤਹਿਤ ਅੱਜ ਦੇ ਦਿਨ ਦੇ ਵਿੱਚ ਇਹ ਆਪਣੀ ਕਮਾਈ ਦਾ 98% ਉਹਦੇ ਵਿੱਚ ਦਾਨ ਕਰ ਰਹੇ ਆ।
ਦਾ ਉਸੇ ਮਰਦ ਦਾ ਜੋ ਆਪਣੇ ਸਮਾਜ ਅਤੇ ਕੌਮ ਲਈ ਕੰਮ ਕਰਦਾ ਹੈ, ਤੇ ਇਸ ਤਰ੍ਹਾਂ ਦੇ ਇੱਕ ਮਹਾਂਪੁਰਖ ਨੇ SP Singh Oberoi, ਜਿਨ੍ਹਾਂ ਨੇ ਸਰਬੱਤ ਦੇ ਭਲਾ ਟਰਸਟ ਦੇ ਨਾਲ ਸਮਾਜ ਦੀ ਸੇਵਾ ਕੀਤੀ ਹੈ ਤੇ ਬਾਹਰ ਵਿਦੇਸ਼ਾਂ ਵਿੱਚ ਜਿਹੜੇ ਪੰਜਾਬੀ ਸੀਗੇ ਜਾਂ ਹੋਰ ਦੇਸ਼ ਦੇ ਵੀ ਕੋਈ ਵਿਅਕਤੀ ਸੀਗੇ, ਉਹਨਾਂ ਨੂੰ ਬਲੱਡ ਮਨੀ ਦੇ ਕੇ ਉਹਨਾਂ ਦੇ ਦੇਸ਼ਾਂ ਵਿੱਚ ਪਹੁੰਚਾਇਆ ਹੈ। ਤੇ ਅੱਜ ਦੇ ਮਹਾਂਪੁਰਖ ਪ੍ਰੋਗਰਾਮ ਵਿੱਚ ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿ ਉਹ ਕਿਸ ਤਰ੍ਹਾਂ ਇਹ ਸਾਰਾ ਮੈਨੇਜ ਕਰਦੇ ਆ ਤੇ ਉਹ ਜਿਹੜੇ ਵਿਦੇਸ਼ਾਂ 'ਚ ਬੈਠੇ ਵਿਅਕਤੀ ਆ, ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਕਿੱਦਾਂ ਪਹੁੰਚਾਉਂਦੇ ਨੇ। ਡਾਕਟਰ ਸਾਹਿਬ, ਤੁਹਾਡਾ ਅੱਜ ਦੇ ਮਹਾਂਪੁਰਖ ਪ੍ਰੋਗਰਾਮ 'ਚ ਬਹੁਤ ਬਹੁਤ ਸਵਾਗਤ ਹੈ।
Thank you sir.
ਤੇ ਤੁਸੀਂ ਦੱਸੋ ਕਿ ਜਿਹੜਾ ਤੁਸੀਂ ਆਪਣਾ ਸਰਬੱਤ ਦਾ ਭਲਾ ਜਿਹੜਾ ਟਰਸਟ ਸੀਗਾ, ਉਹ ਸ਼ੁਰੂ ਕੀਤਾ, ਉਹ ਕਿਸ ਤਰ੍ਹਾਂ ਕੀਤਾ ਜੀ?
ਸਰਬੱਤ ਦਾ ਭਲਾ ਜਿਹੜਾ ਚੈਰੀਟੇਬਲ ਟਰਸਟ ਹੈ, ਇਹਦੀ ਹੋਂਦ 2012 'ਚ ਹੋਈ ਹੈ। ਲੇਕਿਨ ਇਸ ਤੋਂ ਪਹਿਲਾਂ 2010 ਦੇ ਵਿੱਚ ਜਿਹੜਾ ਸੀ ਉਹ ਜਦੋਂ ਕਿ ਸਾਰੇ ਇੱਕ ਨਾ ਫਰੰਟ ਪੇਜ ਦੀ ਨਿਊਜ਼ ਸੀ ਕਿ 17 ਭਾਰਤੀਆਂ ਨੂੰ ਇੱਕ ਪਾਕਿਸਤਾਨੀ ਨਾਗਰਿਕ ਮਿਸਰੀ ਖਾਨ ਦੇ ਕਤਲ ਦੇ ਕੇਸ ਵਿੱਚ ਫਾਂਸੀ ਸਜ਼ਾ ਸੁਣਾ ਦਿੱਤੀ ਗਈ। ਸੋ ਉੱਥੋਂ ਹੀ ਕੰਮ ਸ਼ੁਰੂ ਹੋਇਆ ਤੇ ਜਦੋਂ ਹੀ ਮੈਂ ਉਸ ਕੰਮ 'ਚ ਗਿਆ ਤੇ ਫਿਰ ਕਰਦਿਆਂ ਕਰਦਿਆਂ ਕੇਸ ਲੜਿਆ, ਉਹਨਾਂ ਦੀ ਫਾਂਸੀ ਮਾਫ ਕਰਾਈ। ਜਦੋਂ ਜਿਨ੍ਹਾਂ ਦੀ ਫਾਂਸੀ ਮਾਫ ਕਰਾਈ, ਇਹਨਾਂ ਦੇ ਪਿੰਡਾਂ 'ਚ ਮੈਨੂੰ ਜਾਣ ਦਾ ਮੌਕਾ ਮਿਲਿਆ। ਉੱਥੇ ਜਾ ਕੇ ਦੇਖਿਆ ਕਿ ਇੱਥੇ ਤਾਂ ਬਜ਼ੁਰਗ ਤੁਰੇ ਫਿਰਦੇ ਆ ਸੋਟੀ ਲੈ ਕੇ, ਕਿਸੇ ਨੂੰ ਨਜ਼ਰ ਨਹੀਂ ਆ ਰਿਹਾ, ਲੋਕਾਂ ਦੀਆਂ ਡੈਥ ਹੋ ਰਹੀਆਂ, ਕਿਡਨੀਆਂ ਫੇਲ ਹੋ ਚੁੱਕੀਆਂ ਨੇ, ਡਾਇਲਸਿਸ ਨਹੀਂ ਕਰਾ ਪਾ ਰਹੇ, ਟੈਸਟ ਨਹੀਂ ਕਰਾ ਪਾ ਰਹੇ। ਬੱਚੇ ਜਿਹੜੇ ਆ ਉਹ ਪੜ੍ਹੇ ਲਿਖੇ ਬੱਚੇ ਵੀ ਘਰਾਂ 'ਚ ਬੈਠੇ ਆ, ਜਾਂ ਲੜਕੀਆਂ ਜਿਹੜੀਆਂ ਸੀ 8ਵੀਂ 9ਵੀਂ ਜਮਾਤ ਪੜ੍ਹ ਕੇ ਘਰਾਂ 'ਚ ਬੈਠੀ ਸੀ, ਵੇਟ ਕਰ ਰਹੀਆਂ ਸੀ ਕਿ ਵੱਡੇ ਹੋਵਾਂਗੇ, ਸ਼ਾਦੀ ਹੋਏਗੀ। ਇਸ ਤਰੀਕੇ ਨਾਲ ਮੈਂ ਕੋਈ 12-13 ਮੈਨੂੰ ਪ੍ਰੋਜੈਕਟ ਜਿਹੜੇ ਨਜ਼ਰ ਆਏ। ਸੋ ਮੈਂ ਜਿਸ ਕੰਮ ਗਿਆ ਸੀ ਉਹਨੂੰ ਭੁੱਲ ਕੇ ਮੇਰਾ ਧਿਆਨ ਇਸ ਪਾਸੇ ਚਲਾ ਗਿਆ ਵੀ ਇਹ ਯਾਰ ਲੋਕੀ ਇੰਨੇ ਦੁਖੀ ਹੈ ਤੇ ਅਸੀਂ ਆਪਣਾ ਆਪਣਾ ਇੰਜੋਏ ਕਰ ਰਹੇ ਹਾਂ, ਸਾਨੂੰ ਪਤਾ ਹੀ ਨਹੀਂ ਵੀ ਕਿੰਨੀ ਗਰੀਬੀ ਹੈ, ਕਿੰਨੇ ਲੋਕ ਲੋੜਵੰਦ ਹੈਗੇ ਆ। ਫਿਰ ਉਹ ਮੈਂ ਸਾਰੇ ਪੁਆਇੰਟ ਨੋਟ ਕਰ ਲਏ। ਜਦੋਂ ਫਾਂਸੀਆਂ ਮਾਫ ਕਰਾਉਣ ਤੋਂ ਬਾਅਦ ਫਿਰ ਮੈंने ਮਹਿਸੂਸ ਕੀਤਾ ਕਿ ਨਹੀਂ, ਆਪਾਂ ਟਰਸਟ ਖੋਲੀਏ, ਤਾਂ ਇਹ ਟਰਸਟ ਜਿਹੜਾ ਆਪਣੇ ਹੋਂਦ 'ਚ ਆਇਆ।
ਤੇ ਫਾਂਸੀ ਦੀ ਗੱਲ ਕਰਦੇ ਹੋ ਤੁਸੀਂ, ਕਿੰਨੇ ਕੁ ਮਤਲਬ ਕਿ ਜਿਹੜੇ ਯੁਵਕ ਨੇ ਜਾਂ ਉਹਨਾਂ ਦੀ ਕਿੰਨਿਆਂ ਦੀ ਫਾਂਸੀ ਆਪਾਂ ਹੁਣ ਤੱਕ ਮਾਫ ਕਰਾਈ ਹੈ ਬਲੱਡ ਮਨੀ ਦੇ ਕੇ?
ਦੇਖੋ, ਇਹ 17 ਭਾਰਤੀਆਂ ਤੋਂ ਸ਼ੁਰੂ ਹੋ ਗਿਆ ਸੀ ਕੰਮ, ਹੁਣ ਦੀ ਡੇਟ 'ਚ 119 ਦੇ ਕਰੀਬ ਜਿਹੜੇ ਆ ਉਹਨਾਂ ਦੀਆਂ ਫਾਂਸੀਆਂ ਮਾਫ ਹੋ ਚੁੱਕੀਆਂ ਨੇ, ਜਾਂ ਜਿਨ੍ਹਾਂ ਨੂੰ ਉਮਰ ਕੈਦ ਦੀ ਸਜ਼ਾ ਸੀ ਉਹ ਮਾਫ ਕਰ ਦਿੱਤੀ ਗਈ ਹੈ। ਤਕਰੀਬਨ 136 37 ਬੰਦੇ ਸੀ ਜਿਹੜੇ, ਹੁਣ ਬਾਕੀ ਜਿਹੜੇ ਕੋਈ 15-16 ਬੰਦੇ ਨੇ ਉਹਨਾਂ ਦੇ ਕੇਸ ਮੈਂ ਲੜ ਰਿਹਾ। ਇੱਕ ਦੋ ਕੇਸਾਂ ਦੀ ਜਿਹੜੀ ਦੀਆ ਮਨੀ ਹੈ, ਬਲੱਡ ਮਨੀ ਜਿਹੜੀ ਹੁਣ ਉਹ ਅਸੀਂ ਪੇ ਕਰ ਦੇਣੀ ਹੈ। ਸੋ ਇਹ ਜਿਹੜੇ 16-17 ਬੰਦੇ ਇਹ ਵੀ ਛੁੱਟ ਜਾਣਗੇ ਸਾਰੇ, ਸੋ ਟੋਟਲ 137 ਹੋ ਜਾਣਗੇ। ਲੇਕਿਨ ਅੱਜ ਦੀ ਡੇਟ 'ਚ 119 ਬੱਚੇ ਜਿਹੜੇ ਨੇ ਫਾਂਸੀਆਂ ਮਾਫ ਕਰਵਾ ਕੇ ਆਪਣੇ ਆਪਣੇ ਘਰਾਂ 'ਚ, ਆਪਣੇ ਆਪਣੇ ਮੁਲਕ ਵਿੱਚ ਪਹੁੰਚ ਚੁੱਕੇ ਆ ਜੀ।
ਤੇ ਤੁਸੀਂ ਮਤਲਬ ਕਿ ਫਾਂਸੀ ਦੇ ਨਾਲ ਮਾਫ ਕਰਾਉਂਦੇ ਆ, ਬਾਹਰ ਤੋਂ ਵਿਦੇਸ਼ਾਂ ਤੋਂ ਬੱਚਿਆਂ ਨੂੰ ਇੱਧਰ ਵਾਪਸ ਲੈ ਕੇ ਆਉਂਦੇ ਆ, ਤੇ ਜੇ ਕਿਸੇ ਦੀ ਡੈਥ ਹੁੰਦੀ ਹੈ ਤਾਂ ਜਿਹੜੀ ਉਹਦੀ ਬਾਡੀ ਵੀ ਲੈ ਕੇ ਆਉਂਦੇ ਆ, ਜਿਹੜੀ ਪ੍ਰੋਬਲਮ ਆਉਂਦੀ ਉੱਥੇ ਉਹਨੂੰ ਵੀ ਸੋਲਵ ਕਰਦੇ ਆ ਕਾਗਜ਼ੀ ਕਾਰਵਾਈ ਕਰਕੇ।
ਦੇਖੋ, ਇਹ ਤਿੰਨ ਚਾਰ ਕੰਮ ਰਿਲੇਟਡ ਹੈ ਆਪਸ ਵਿੱਚ। ਜਿਸ ਲਈ ਆਪਾਂ ਇਹਨਾਂ ਕੰਮਾਂ 'ਚ ਪੈ ਗਏ, ਫਿਰ ਜੇਲ੍ਹਾਂ 'ਚ ਜਾਣਾ ਸ਼ੁਰੂ ਕੀਤਾ। ਜੇਲ੍ਹਾਂ 'ਚ ਜਾ ਕੇ ਪਤਾ ਲੱਗਿਆ, ਲੋਕਾਂ ਨੇ ਮੈਨੂੰ ਕੰਟੈਕਟ ਕੀਤਾ ਕਿ ਓਬਰਾਏ ਸਾਹਿਬ, ਸਾਨੂੰ ਸਜ਼ਾ ਹੋਈ ਸੀ 3-4 ਮਹੀਨੇ ਦੀ, ਸਾਨੂੰ 4-4 ਸਾਲ ਹੋ ਗਏ ਅਸੀਂ ਅੰਦਰ ਬੈਠੇ ਹਾਂ, ਸਾਡੇ ਕੋਲ ਹੋਰ ਸਾਡਾ ਕੁਛ ਨਹੀਂ ਗਾ। ਫਿਰ ਮੈਂ ਡਿਪਾਰਟਮੈਂਟ ਨੂੰ ਮਿਲ ਕੇ ਪੁੱਛਿਆ ਵੀ ਕਿਉਂ ਨਹੀਂ ਬੱਚੇ ਜਾ ਰਹੇ ਇਹ? ਉਹਨਾਂ ਦੱਸਿਆ ਇਹਨਾਂ ਕੋਲ ਟਿਕਟ ਨਹੀਂ ਹੈਗੀ, ਇਹਨਾਂ ਕੋਲ ਪਾਸਪੋਰਟ ਨਹੀਂ ਹੈਗੇ। ਫਿਰ ਮੈਂ ਇੰਡੀਆ ਗੌਰਮੈਂਟ ਨਾਲ, ਇੰਡੀਅਨ ਐਮਬੈਸੀ, ਇੰਡੀਅਨ ਕੌਂਸੂਲੇਟ ਨਾਲ ਗੱਲਬਾਤ ਕੀਤੀ, ਉਹਨਾਂ ਨੇ ਸਾਡੀ ਬੜੀ ਹੈਲਪ ਕੀਤੀ। ਸੋ ਜਿਹੜੇ ਵਾਈਟ ਪਾਸਪੋਰਟ ਜਿਹਨੂੰ ਕਹਿੰਦੇ ਕਿ ਆਊਟ ਪਾਸ, ਸੋ ਉਹਨਾਂ ਨੇ ਜੇ ਅਸੀਂ 25 ਬੰਦੇ ਭੇਜੇ ਆ ਤੇ 25 ਦੇ ਪਾਸ ਬਣ ਗਏ। ਜਿਨ੍ਹਾਂ ਦੇ ਪੇਪਰ ਕਲੀਅਰ ਹੁੰਦੇ ਸੀ ਉਹਨਾਂ ਦੇ ਪਾਸਪੋਰਟ ਵਗੈਰਾ ਗੌਰਮੈਂਟ ਬਣਾ ਦਿੰਦੀ ਸੀ। ਔਰ ਸ਼ਾਰਜਾ ਜੇਲ੍ਹ ਤੇ ਦੁਬਈ ਜੇਲ੍ਹ ਦੇ ਵਿੱਚ ਮੈਂ ਟਿਕਟਾਂ ਦੇ ਕਾਊਂਟਰ ਖੋਲ੍ਹ ਦਿੱਤੇ ਸੀ। ਮੈਂ ਕਿਹਾ ਵੀ ਇਹ ਦੋ ਚਾਰ ਦੀ ਗੱਲ ਨਹੀਂ ਹੈਗੀ, ਮੈਨੂੰ ਪੁੱਛਣ ਦੀ ਲੋੜ ਨਹੀਂ ਹੈ। ਉਹ ਖੁੱਲ੍ਹੀ ਛੁੱਟੀ ਸੀ ਉਹਨਾਂ ਨੂੰ ਕਿ ਤੁਹਾਡੇ ਪੇਪਰ ਕਲੀਅਰ ਹੋ ਗਏ, ਸਟੈਂਪ ਲੱਗ ਗਈ ਕਿ ਹਾਂ ਵੀ ਕਲੀਅਰ ਹੈ। ਮੈਂ ਕਿਹਾ ਕਾਊਂਟਰ 'ਤੇ ਜਾਓ, ਆਪਣਾ ਨਾਮ ਦੱਸੋ, ਮੇਰੇ ਅਕਾਊਂਟ ਵਿੱਚ ਤੁਸੀਂ ਟਿਕਟ ਲੈ ਲਓ ਆਪਣੀ। ਔਰ ਹਰ ਮਹੀਨੇ ਜਿਹੜੀਆਂ ਸੀ ਟਿਕਟਾਂ ਮੈਂ ਪੇ ਕਰ ਦਿੰਦਾ ਸੀ। ਤਕਰੀਬਨ ਤਕਰੀਬਨ ਹੁਣ ਤੱਕ 1200 ਤੋਂ ਉੱਤੇ ਜਿਹੜੇ ਆ ਉਹ ਬੱਚੇ ਅਸੀਂ ਕੱਢੇ ਨੇ ਇੰਡੀਆ ਦੇ, ਜਿਨ੍ਹਾਂ ਨੂੰ ਸਾਰੀ ਜਿਹੜੀ ਕਾਗਜ਼ੀ ਕਾਰਵਾਈ ਸਾਰੀ ਹੈ ਜਿਹੜੀ ਉਹ ਇੰਡੀਅਨ ਕੌਂਸੂਲੇਟ, ਇੰਡੀਅਨ ਐਮਬੈਸੀ ਨੇ ਕੀਤੀ ਹੈ, ਲੇਕਿਨ ਟਿਕਟਾਂ ਸਾਰੀਆਂ ਜਿਹੜੀਆਂ ਉਹ ਮੈਂ ਦਿੱਤੀਆਂ, ਉਹ ਕੱਢੇ। ਇਸੇ ਤਰ੍ਹਾਂ ਇਹਦੇ ਰਿਲੇਟਡ ਜਿਹੜੇ ਸੀ, ਜਦੋਂ ਅਸੀਂ ਡੈੱਡ ਬੋਡੀ ਗੱਲ ਕੀਤੀ ਹੈ ਕਿ ਸਭ ਤੋਂ ਪਹਿਲਾਂ ਇੱਕ ਲਵਾਰਸ ਡੈੱਡ ਬੋਡੀ ਸੀ, ਉਹ ਅਸੀਂ ਜਲੰਧਰ ਦੀ ਉਹਨੂੰ ਸੋਲਵ ਕੀਤਾ। ਫਿਰ ਇਹ ਹੋ ਗਿਆ ਕਿ ਡੈਥਾਂ ਤਾਂ ਬਹੁਤ ਹੋ ਹੀ ਰਹੀਆਂ ਸੀ, ਐਕਸੀਡੈਂਟਲ ਡੈਥ ਹੈ, ਕਿਸੇ ਦਾ ਮਰਡਰ ਹੋ ਗਿਆ, ਕਿਸੇ ਨੇ ਸੁਸਾਈਡ ਕਰ ਲਿਆ, ਕੋਈ ਬਿਮਾਰੀ ਨਾਲ ਮਰ ਗਿਆ, ਤਾਂ ਉਹ ਫਿਰ ਡੈੱਡ ਬੋਡੀਆਂ ਲਿਆਉਣ ਦਾ ਅਸੀਂ ਕੰਮ ਸ਼ੁਰੂ ਕੀਤਾ। ਹੁਣ ਤੱਕ ਤਕਰੀਬਨ 386 ਕਿ 387 ਜਿਹੜੀਆਂ ਡੈੱਡ ਬੋਡੀ ਨੇ ਇਹ ਅਸੀਂ ਪੰਜਾਬ ਲਿਆ ਚੁੱਕੇ ਹਾਂ। ਔਰ ਪੰਜਾਬ ਲਿਆ ਕੇ ਫਿਰ ਅਸੀਂ ਉਹਨਾਂ ਦੇ ਘਰ ਜਾਂਦੇ ਹਾਂ। ਜਿਸ ਤਰ੍ਹਾਂ ਸਾਡੇ ਆਫਿਸ ਹਰ ਡਿਸਟ੍ਰਿਕਟ 'ਚ ਹੈਗੇ ਨੇ, ਸੋ ਡਿਸਟ੍ਰਿਕਟ ਸਾਡੀ ਟੀਮ ਜਿਹੜੀ ਹੈ ਉਹ ਫਿਰ ਉਹਨਾਂ ਦੇ ਘਰ ਜਾ ਕੇ ਸੰਸਕਾਰ ਕਰਦੀ ਹੈ। ਕਈ ਤਾਂ ਇਹੋ ਜਿਹੇ ਫੈਮਿਲੀਜ਼ ਹੈਗੀਆਂ ਕਿ ਉਹਨਾਂ ਕੋਲ ਐਂਬੂਲੈਂਸ ਦੇ ਪੈਸੇ ਨਹੀਂ ਹੈ, ਏਅਰਪੋਰਟ 'ਤੇ ਡੈੱਡ ਬੋਡੀ ਆ ਗਈ, ਉਹਨੂੰ ਘਰ ਕਿੱਦਾਂ ਲਿਆਉਣਾ, ਸੰਸਕਾਰ ਕਿੱਦਾਂ ਕਰਨਾ, ਇਹਦੇ ਜੋਗੇ ਵੀ ਪੈਸੇ ਹੈ ਨਹੀਂ। ਪਿੰਡਾਂ ਵਾਲੇ ਲੋਕ ਇਕੱਠੇ ਕਰਦੇ ਨੇ ਪੈਸੇ। ਫਿਰ ਅਸੀਂ ਟਰਸਟ ਵੱਲੋਂ ਸ਼ੁਰੂ ਕੀਤਾ ਕਿ ਜਿਹੜੇ ਇਹੋ ਜਿਹੇ ਲੋਕ ਆ ਉਹਨਾਂ ਦਾ ਬਿਲਕੁਲ ਸੰਸਕਾਰ ਜਿਹੜਾ ਸਾਰਾ ਫ੍ਰੀ ਕੀਤਾ ਜਾਵੇ। ਉੱਥੋਂ ਸਾਡੀਆਂ ਆਪਣੀਆਂ ਐਂਬੂਲੈਂਸਸ ਹੈਗੀਆਂ ਨੇ, ਉਹਨਾਂ ਗੱਡੀਆਂ ਵਿੱਚ ਜਿਹੜੀ ਡੈੱਡ ਬੋਡੀ ਉੱਥੋਂ ਭੇਜ ਕੇ ਇੱਥੇ ਅਤੇ ਇੱਥੋਂ ਫਿਰ ਏਅਰਪੋਰਟ ਤੋਂ ਫਿਰ ਘਰ ਜਾਂਦੇ ਆ। ਜਿੱਥੇ ਇਹ ਕੰਮ ਕੀਤਾ, ਨਾਲ ਨਾਲ ਇੱਕ ਹੋਰ ਫਿਰ ਮੇਰੇ ਦਿਮਾਗ 'ਚ ਗੱਲ ਆਈ ਕਿ ਉਹਨਾਂ ਦੀ ਫੈਮਿਲੀ ਵੀ ਹੈ, ਬੰਦਾ ਕਮਾਉਣ ਗਿਆ ਸੀ, ਡੈਥ ਹੋ ਗਈ ਬੰਦੇ ਦੀ, ਹੁਣ ਪਿੱਛੋਂ ਕਿੱਦਾਂ ਚੱਲੇਗਾ ਕੰਮ ਉਹਨਾਂ ਦਾ। ਫਿਰ ਅਸੀਂ ਕੀਤਾ ਕਿ ਉਹਨਾਂ ਦੀਆਂ ਦੇਖਦੇ ਹਾਂ ਕਿ ਲੜਕੀਆਂ ਕਿੰਨੀਆਂ, ਅਗਰ ਕੋਈ ਲੜਕੀ ਵਿਆਹਣ ਵਾਲੀ ਦਾ ਵਿਆਹ ਕਰਾ ਦਿਓ, ਬੱਚੇ ਪੜ੍ਹਨ ਵਾਲੇ ਉਹਨਾਂ ਦੀ ਪੜ੍ਹਾਈ ਦਾ ਜ਼ਿੰਮੇਵਾਰੀ ਲੈ ਲਓ। ਜਿਹੜੇ ਬੱਚੇ ਛੋਟੇ ਨੇ, ਹੁਣ ਪਿੱਛੇ ਇੱਕ ਆਇਆ ਸੀ, ਉੱਥੋਂ ਸ਼ੁਰੂ ਹੋਇਆ ਸਾਡਾ, ਇੱਕ ਲੜਕੀ ਸੀਗੀ 4-5 ਸਾਲ ਦੀ, ਇੱਕ ਉਹਦੀ 9 ਸਾਲ ਦੀ, ਇੱਕ 13 ਸਾਲ ਦੀ ਸੀ। ਫਿਰ ਮੈਂ ਕੀਤਾ ਕਿ ਉਹਨਾਂ ਸਾਰਿਆਂ ਦੇ ਸੀ ਨਾ ਫਿਕਸ ਡਿਪੋਜ਼ਿਟ ਕਰਾਤੇ। ਜਿਹੜੀ ਲੜਕੀ ਸਭ ਤੋਂ ਛੋਟੀ ਹੈ ਉਹ 'ਤੇ 1 ਲੱਖ ਰੁਪਇਆ, ਜਿਹੜੀ 8-9 ਸਾਲ ਦੀ 2 ਲੱਖ ਰੁਪਇਆ, ਜਿਹੜੀ 13-14 ਸਾਲ ਦੀ ਉਹਨੂੰ 4 ਲੱਖ ਰੁਪਇਆ। ਇਹ ਅਸੀਂ ਫਿਕਸ ਡਿਪੋਜ਼ਿਟ ਕਰਾਇਆ 10-10 ਸਾਲ ਲਈ, ਮਤਲਬ ਕਿ ਜਦੋਂ ਲੜਕੀਆਂ ਵਿਆਹਣ ਦੇ ਕਾਬਲ ਹੋਣਗੀਆਂ ਤਾਂ ਉਦੋਂ ਉਹਦੀ FD ਜਿਹੜੀ ਤਾਂ ਹੀ ਟੁੱਟੇਗੀ। ਸੋ ਉਹ ਪੈਸਾ ਜਿਹੜਾ ਕਿ ਉਸ ਟਾਈਮ 'ਤੇ ਆ ਕੇ ਨਾ ਉਹਨਾਂ ਨੂੰ ਹੱਥ ਨਾ ਅੱਡਣਾ ਪਵੇ ਜਾਂ ਕਿਸੇ ਗਲਤ ਕੁਰਾਹੇ ਨਾ ਪੈ ਜਾਣ ਲੜਕੀਆਂ ਉਹ ਸਿਰਫ ਮੈਰਿਜ ਕਰਕੇ। ਸੋ ਉਹ ਉਹਨਾਂ ਕੋਲ ਇੰਨਾ ਕੁ ਪੈਸਾ ਹੋਣਾ ਚਾਹੀਦਾ, ਵਿਆਹ ਕਰ ਦਿਓ। ਮੁੜ ਕੇ ਫਿਰ ਦੇਖਦੇ ਹਾਂ ਕਿ ਉਹਨਾਂ ਦਾ ਗੁਜ਼ਾਰਾ ਘਰ ਕਿਸ ਤਰ੍ਹਾਂ ਹੋ ਰਿਹਾ, ਰੋਟੀ ਪਾਣੀ ਕਿੱਦਾਂ ਚੱਲਣੀ ਹੈ। ਉਹ ਫਿਰ ਅਸੀਂ 1000, 2000 ਜਾਂ 5000 ਰੁਪਇਆ ਮਹੀਨਾ, ਕਈਆਂ ਨੂੰ 10,000 ਰੁਪਇਆ ਮਹੀਨਾ ਵੀ ਜਿਹੜਾ ਜਿਹਨਾਂ ਦੇ ਬੱਚੇ ਪੜ੍ਹਦੇ ਆ, ਸੋ ਉਹ ਅਸੀਂ ਵੀ ਪੈਨਸ਼ਨ ਲਗਾ ਦਿੰਦੇ ਹਾਂ ਤਾਂ ਜੋ ਉਹਨਾਂ ਨੂੰ ਮਹਿਸੂਸ ਨਾ ਹੋਵੇ ਕਿ ਸਾਡਾ ਅਸੀਂ ਉਹ ਕਮੀ ਤਾਂ ਪੂਰੀ ਨਹੀਂ ਕਰ ਸਕਦੇ ਜਿਹੜਾ ਬੰਦਾ ਚਲਾ ਗਿਆ, ਲੇਕਿਨ ਇਹ ਕਿ ਜੋ ਉਹਦੀਆਂ ਜੋ ਲਾਇਬਿਲਿਟੀ ਸੀਗੀਆਂ, ਜੋ ਉਹਦੀਆਂ ਜ਼ਿੰਮੇਵਾਰੀਆਂ ਸੀਗੀਆਂ, ਉਹ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਟਰਸਟ ਵੱਲੋਂ ਜਿਹੜੀਆਂ ਉਹ ਪੂਰੀਆਂ ਕੀਤੀਆਂ ਜਾਣ।
ਤੇ ਜਦੋਂ ਬਲੱਡ ਮਨੀ ਨਾਲ ਤੁਸੀਂ ਦੇਖ ਕੇ ਉੱਥੋਂ ਜਿਹੜੇ ਮੈਨਸ ਤਾਂ ਲੈ ਕੇ ਆਉਂਦੇ ਆ, ਬੰਦਿਆਂ ਤੋਂ ਲੈ ਕੇ ਆਉਂਦੇ ਆ, ਕੋਈ ਲੜਕੀਆਂ ਦਾ ਵੀ ਹੈਗਾ ਕਿ ਲੜਕੀਆਂ ਵੀ ਉੱਥੋਂ ਲਈਆਂ ਕੁਛ?
ਇੱਕ ਬਹੁਤ ਵੱਡਾ ਸਕੈਂਡਲ ਚੱਲ ਰਿਹਾ ਉੱਥੇ ਪਿਛਲੇ 3-4 ਸਾਲ ਤੋਂ, ਜਿਹਦੇ ਕਿ ਮੈਂ ਇੰਡੀਆ ਗੌਰਮੈਂਟ ਨੂੰ, ਇੰਡੀਅਨ ਐਮਬੈਸੀ ਨੂੰ ਮੈਂ ਬੜੇ ਕੰਟੈਕਟ ਕਰ ਚੁੱਕਿਆ ਮੈਂ। ਚਲੋ ਹੁਣ ਹੈਲਪ ਕਰ ਵੀ ਰਹੀ ਹੈ, ਲੇਕਿਨ ਉਹ ਲੜਕੀਆਂ ਜਿਹੜੇ ਗਲਤ ਏਜੰਟਾਂ ਦੇ ਰਾਹੀਂ ਫਸ ਕੇ ਉਹਨਾਂ ਨੂੰ ਝਾਂਸਾ ਦਿੱਤਾ ਜਾਂਦਾ ਕਿ ਤੁਹਾਨੂੰ ਅਸੀਂ ਉੱਥੇ ਜੋਬ ਦਿਲਾ ਦਿਆਂਗੇ, ਟੀਚਿੰਗ ਦੀ ਹੈ, ਨਰਸਿੰਗ ਦੀ ਹੈ ਜਾਂ ਹਾਊਸਮੇਟ ਦੀ ਹੈ, ਲੇਕਿਨ ਉੱਥੇ ਜਾ ਕੇ ਉਹਨਾਂ ਨੂੰ ਇਲੀਗਲ ਕਰ ਦਿੱਤਾ ਜਾਂਦਾ ਕਿਉਂਕਿ ਉਹ ਟ੍ਰਾਂਜ਼ਿਟ ਵੀਜ਼ੇ ਲੈ ਜਾਂਦੇ ਨੇ ਉਹਨਾਂ ਨੂੰ। ਉਹ ਲੜਕੀਆਂ ਬਹੁਤ ਖਰਾਬ ਹੁੰਦੀਆਂ ਨੇ, ਉਹ ਫਸੀਆਂ ਹੋਈਆਂ ਨੇ। ਅਸੀਂ ਜ਼ਿਆਦਾ ਲੜਕੀਆਂ ਮਸਕਟ ਵਿੱਚ ਨੇ ਅਤੇ ਉਹਨਾਂ ਨੂੰ ਛੁਡਾਉਣ ਦਾ ਕੰਮ ਜਿਹੜਾ ਸਾਡਾ ਜਾਰੀ ਹੈ। ਪਿੱਛੇ ਜੇ ਮੈਂ 57 ਲੜਕੀਆਂ ਲੈ ਕੇ ਆਇਆ ਸੀਗਾ, 12-12, 15-15 ਕਰਕੇ, ਜਿਹੜਾ ਜੋ ਕਲਕੱਤਾ ਦੀਆਂ ਲੜਕੀਆਂ ਸੀਗੀਆਂ, ਯੂਪੀ ਬਿਹਾਰ ਦੀਆਂ ਸੀਗੀਆਂ, ਹਰਿਆਣੇ ਦੀਆਂ ਨੇ, J&K ਦੀ ਇੱਕ ਲੜਕੀ ਸੀ, ਪੰਜਾਬ ਦੀਆਂ ਲੜਕੀਆਂ ਸੀਗੀਆਂ। ਸੋ ਇਹ ਕੰਮ ਜਾਰੀ ਹੈ। ਅਸੀਂ 2-2, 4-4, 5-5 ਲੜਕੀਆਂ ਕਰਕੇ ਤੇ ਲਿਆ ਰਹੇ ਹਾਂ, ਕਿਉਂਕਿ ਇਹ ਤੇ ਇੱਕ ਲੜਕੀ ਨੂੰ ਲਿਆਉਣ ਦਾ ਟਾਈਮ ਤਾਂ ਲੱਗਦਾ ਹੀ ਲੱਗਦਾ, ਨਾਲ 3 ਕੁ ਲੱਖ ਰੁਪਏ ਦਾ ਖਰਚਾ ਹੈਗਾ ਜਿਹੜਾ ਸਾਨੂੰ ਖਰਚਣਾ ਪੈਂਦਾ ਉੱਥੇ, ਜਿਹੜਾ ਜ਼ਿਮੀਂਦਾਰ ਨੂੰ ਦੇਣਾ ਜਾਂ ਏਜੰਟ ਨੂੰ ਦੇਣਾ ਤਾਂ ਜੋ ਅਸੀਂ ਪਾਸਪੋਰਟ ਲੈ ਸਕੀਏ ਉਹਦਾ।
ਸੋ ਇਹ ਸਿਲਸਿਲਾ ਜਾਰੀ ਹੈ ਔਰ ਕੋਸ਼ਿਸ਼ ਮੇਰੀ ਹੈ ਕਿ ਜਿੰਨੀਆਂ ਵੱਧ ਤੋਂ ਵੱਧ ਲੜਕੀਆਂ ਅਸੀਂ ਜਿੰਨੀ ਜਲਦੀ ਹੋਏਗਾ ਅਸੀਂ ਵਾਪਸ ਲੈ ਕੇ ਆਵਾਂਗੇ।
ਤੇ ਬਲੱਡ ਮਨੀ ਦੇ ਕੇ ਬਾਹਰ ਤੋਂ ਜਿਹੜੇ ਆਪਣੇ ਪੰਜਾਬੀ ਸੀਗੇ ਉਹਨਾਂ ਨੂੰ ਲਿਆਉਣ ਦਾ ਜਿਹੜਾ ਸਿਲਸਿਲਾ ਸ਼ੁਰੂ ਕੀਤਾ, ਉਸ ਦੇ ਨਾਲ ਤੁਸੀਂ ਫਿਰ ਸਮਾਜ ਸੇਵਾ 'ਚ ਵੀ ਆਏ ਨੇ ਤੇ ਮੈਡੀਕਲ ਲਾਈਨ ਦੇ ਵਿੱਚ ਤੁਹਾਡਾ ਵੱਡਾ ਨਾਮ ਹੈ ਕਿ ਤੁਸੀਂ ਬੜੀ ਸੇਵਾ ਕਰ ਰਹੇ ਹੋ, ਤੇ ਉਹ ਜਿਹੜੀ ਸੇਵਾ ਸੀ ਉਹ ਕਿੱਦਾਂ ਸ਼ੁਰੂ ਕੀਤੀ ਗਈ?
ਜਿੱਦਾਂ ਮੈਂ ਦੱਸ ਕੇ ਹਟਿਆ ਕਿ ਅਸੀਂ ਜਦੋਂ ਪਿੰਡਾਂ 'ਚ ਮੈਂ ਵਿਜ਼ਿਟ ਕੀਤੀ ਨਾ, ਤੇ ਉਹ ਫਿਰ ਸਾਰੇ ਪ੍ਰੋਜੈਕਟ ਮੈਂ ਨੋਟ ਕਰ ਲਏ ਸੀ ਆਪਣੇ ਕੋਲ ਵੀ ਇਹਨਾਂ ਪ੍ਰੋਜੈਕਟਾਂ ਦੀ ਲੋੜ ਹੈ। ਸਭ ਤੋਂ ਪਹਿਲਾਂ ਫਿਰ ਮੈਂ ਆਫਿਸ ਜਿਹੜਾ 2012 ਦੇ ਵਿੱਚ ਪਟਿਆਲੇ ਇੱਕ ਆਫਿਸ ਖੋਲ੍ਹਿਆ, ਸੰਗਰੂਰ ਖੋਲ੍ਹਿਆ। ਫਿਰ ਕਰਦੇ ਕਰਦੇ ਇਸ ਲਈ ਸਾਡੇ ਪੰਜਾਬ ਦੇ ਵਿੱਚ ਸਾਡੇ 30 31 ਆਫਿਸ ਨੇ, ਹਿਮਾਚਲ 'ਚ ਸਾਡੇ ਆਫਿਸ ਨੇ, ਹਰਿਆਣੇ 'ਚ 18 ਆਫਿਸ ਹੈਗੇ ਆ, J&K 'ਚ ਹੈ, ਰਾਜਸਥਾਨ 'ਚ ਹੋ ਗਏ। ਇਸ ਤੋਂ ਬਾਅਦ ਅਸੀਂ ਮੱਧ ਪ੍ਰਦੇਸ਼ ਨਿਕਲ ਗਏ, MP ਹੋ ਗਿਆ, UP Bihar ਹੋ ਗਿਆ, ਮਹਾਰਾਸ਼ਟਰ ਹੈ, ਕੋਚੀਨ 'ਚ ਆਫਿਸ ਖੋਲ੍ਹ ਕੇ ਆਏ ਸੀ ਸਾਰੇ। ਸੋ ਇਸ ਤਰੀਕੇ ਨਾਲ ਸਾਡੇ 88 ਆਫਿਸ ਨੇ, ਜਿਹੜੇ ਕਿ ਨੇਪਾਲ 'ਚ ਵੀ ਸਾਡਾ ਆਫਿਸ ਹੈਗਾ, ਸੋ ਆਊਟ ਆਫ ਇੰਡੀਆ ਸਾਡੇ 18 ਆਫਿਸ ਹੈਗੇ ਨੇ। ਸੋ ਇਹ ਸਿਲਸਿਲਾ ਜਾਰੀ ਰਿਹਾ। ਫਿਰ ਜਿਹੜੇ ਮੈਂਬਰ ਸਾਡੇ ਸੀ, ਤਕਰੀਬਨ ਅੱਜ 2000 ਮੈਂਬਰ ਸਾਡੇ ਕੋਲ ਹੈਗਾ। ਔਰ ਸਭ ਤੋਂ ਵਧੀਆ ਗੱਲ ਇਹ ਹੈ ਕਿ 2000 ਜਿਹੜਾ ਮੈਂਬਰ ਸਾਡਾ ਹੈ, ਉਹ ਸਾਰਾ ਵਲੰਟੀਅਰ ਹੈ ਔਰ ਉਹਨਾਂ ਵਿੱਚ ਉਹਨਾਂ ਦੇ ਪੈਟਰੋਲ ਪੰਪ ਵੀ ਹੈਗੇ ਨੇ ਬੰਦਿਆਂ ਦੇ, ਅੱਛੇ ਬਿਜ਼ਨਸਮੈਨ ਨੇ, ਉਹ ਕੋਈ ਖੇਤੀ ਕਰ ਰਿਹਾ, ਲੇਕਿਨ ਅੱਛੇ ਵੈਲ ਐਸਟੈਬਲਿਸ਼ ਬੰਦੇ ਹੈਗੇ ਨੇ ਜਿਹੜੇ ਕਿ ਆਪਣੀਆਂ ਗੱਡੀਆਂ ਤੋੜਦੇ ਨੇ, ਆਪਣੀਆਂ ਗੱਡੀਆਂ ਤੇਲ ਆਪਣੇ ਪੱਲਿਓਂ ਪਾਉਂਦੇ ਨੇ। ਟਰਸਟ ਕੋਲੋਂ ਅੱਜ ਤੱਕ 1 ਰੁਪਇਆ ਨਹੀਂ ਉਹਨਾਂ ਨੇ ਲਿਆ। ਸੋ ਉਹ ਸਿਰਫ ਸੇਵਾ ਭਾਵ ਉਹਨਾਂ ਦੀ ਤੇ ਉਹ ਸਾਰਾ ਕੰਮ ਚੱਲ ਰਿਹਾ। ਹਾਂ, 650 ਬੰਦਾ ਸਾਡਾ ਜਿਹੜਾ ਸੈਲਰੀ ਪੇਡ ਹੈ, ਜਿਹੜਾ ਕਿ ਅਸੀਂ ਸਕਿੱਲ ਡਿਵੈਲਪਮੈਂਟ 'ਤੇ ਕੰਮ ਕਰ ਰਹੇ ਹਾਂ। ਇਸ ਲਈ 170 ਦੇ ਕਰੀਬ ਸਾਡੇ ਸਿਲਾਈ ਸੈਂਟਰ, ਸਾਡੇ ਕੰਪਿਊਟਰ ਸੈਂਟਰ, ਇੱਕ ਅਸੀਂ ਹੁਣ ਟਾਈਪਿੰਗ ਦਾ ਸ਼ੁਰੂ ਕੀਤਾ ਕਿਉਂਕਿ ਟਾਈਪਿੰਗ ਦੀ ਬਹੁਤ ਲੋੜ ਹੈ। ਪਿੱਛੇ ਹੁਣ ਕਈ ਹਜ਼ਾਰ ਵੈਕੈਂਸੀਆਂ ਹੋਰ ਨਿਕਲੀਆਂ ਨੇ, ਇਹ ਵੀ ਸਾਡੇ ਸੈਂਟਰ ਜਿਹੜੇ ਚੱਲਣੇ ਸ਼ੁਰੂ ਹੋ ਗਏ। ਜਾਂ ਫਿਰ ਸਾਡੀਆਂ ਲੈਬੋਰਟਰੀਜ਼ ਚੱਲ ਰਹੀਆਂ ਨੇ, ਉਹਨਾਂ ਦੇ ਵਿੱਚ ਸਾਡੇ ਜਿਹੜੇ EMPLOYEES ਹੈਗੇ ਨੇ, ਇੱਕ ਲੈਬੋਰਟਰੀ 'ਚ 3-4 ਸਾਡੇ ਟੈਕਨੀਸ਼ੀਅਨ ਹੁੰਦੇ ਨੇ, ਉਹ ਸਾਰੇ ਸੈਲਰੀ ਪੇਡ ਨੇ। ਸੋ 650 ਬੰਦਾ ਸਾਡਾ ਜਿਹੜਾ ਉਹ
ਖੁਸ਼ੀ ਹੈ ਕਿ ਮੈਂ SP Singh Oberoi ਜੀ ਦੇ ਬਾਰੇ ਬੋਲ ਰਿਹਾ। ਇਹ ਮੈਂ ਬੋਲ ਨਹੀਂ ਰਿਹਾ, ਇਹ ਮੇਰੀ ਮਨ ਦੀ ਆਵਾਜ਼ ਹੈ ਕਿ ਉਹ ਬੰਦਾ ਜਿਹਨੂੰ ਮੈਂ ਪਹਿਲੀ ਵਾਰੀ Baba Farid University of Health Sciences 'ਚ ਦੇਖਿਆ, ਮਿਲਿਆ ਉਹਨੂੰ, ਉਹ ਇੱਕ ਸਾਡੇ ਕੈਂਸਰ ਵਾਰਡ ਦੀ ਰੈਨੋਵੇਸ਼ਨ ਵਾਸਤੇ ਆਏ ਸੀ। ਮੈਂ ਉਸ ਵੇਲੇ ਉਹਨਾਂ ਨੂੰ ਨਹੀਂ ਜਾਣਦਾ, ਮੈਂ ਉਹਨਾਂ ਨੂੰ ਆਪਣੇ ਆਫਿਸ 'ਚ ਲੈ ਕੇ ਆਇਆ। ਉੱਥੋਂ ਪਤਾ ਲੱਗਿਆ ਕਿ ਉਹ ਨੰਗਲ ਦੇ ਹੈ। ਮੈਨੂੰ ਇਹ ਸ਼ਬਦ ਸੁਣ ਕੇ ਵੀ ਉਹਨਾਂ ਦਾ ਬਚਪਨ ਜਿਹੜਾ ਨੰਗਲ ਦਾ ਹੈ ਔਰ ਮੇਰਾ ਵੀ ਬਚਪਨ ਨੰਗਲ ਦਾ, ਇਹਦੇ ਨਾਲ ਇੱਕ ਸਾਡੇ ਇੱਕ ਐਸਾ ਲਿੰਕੇਜ ਬਣ ਗਿਆ ਕਿ ਅਸੀਂ ਉਸ ਦਿਨ ਤੋਂ ਲੈ ਕੇ ਹੁਣ ਤੱਕ ਜਾਂ ਜਦ ਤੱਕ ਵੀ ਰਹਾਂਗੇ, ਅਸੀਂ ਇੱਕ ਅੱਛੇ ਦੋਸਤਾਂ ਦੀ ਤਰ੍ਹਾਂ ਰਹਾਂਗੇ। ਮੇਰੀ ਪਹਿਲੀ ਮੁਲਾਕਾਤ ਤੋਂ ਬਾਅਦ ਮੈਂ ਬਾਬਾ ਫਰੀਦ ਯੂਨੀਵਰਸਿਟੀ 'ਚ ਇੱਕ MRI ਲਗਵਾਉਣਾ ਚਾਹੁੰਦਾ ਸੀ, ਤਾਂ ਮੇਰੇ ਪਾਸ ਜਿਹੜੀ ਫੰਡਸ ਥੇ ਤਕਰੀਬਨ 4 ਕਰੋੜ ਰੁਪਏ ਥੇ। ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਵੀ ਮੈਨੂੰ ਤੁਸੀਂ 2 ਕਰੋੜ ਰੁਪਏ ਹੋਰ ਦੇ ਦਿਓ ਤਾਂ ਕਿ ਮੈਂ MRI centre ਆਪਣਾ ਸ਼ੁਰੂ ਕਰ ਸਕਾਂ।
ਇਸ ਸ਼ਖਸੀਅਤ ਨੇ ਬਿਨਾਂ ਮੇਰੇ ਕੋਈ ਸਵਾਲ ਪੁੱਛੇ ਤੇ Baba Farid University of Health Sciences ਨੂੰ 2 ਕਰੋੜ ਰੁਪਏ ਦਾ ਡਰਾਫਟ ਦੇ ਦਿੱਤਾ। ਬਾਈ that time ਮੈਂ ਜਿਸਲੇ ਤੱਕ ਇਹ ਅਸੀਂ MRI ਖਰੀਦਣਾ ਥਾ, ਯੂਨੀਵਰਸਿਟੀ ਕੋਲ ਪੈਸੇ ਹੋ ਗਏ, ਪਰ ਮੈਂ ਇਹਨਾਂ ਨੂੰ ਕਿਹਾ ਵੀ ਇਹ 2 ਕਰੋੜ ਰੁਪਇਆ ਜਿਹੜਾ ਹੈ, ਇਹ ਮੇਰੀ ਇੱਕ ਤੁਹਾਡੇ ਵੱਲ ਅਮਾਨਤ ਹੈ ਔਰ ਉਹ ਅਮਾਨਤ ਬਰਕਰਾਰ ਰਹੇਗੀ। ਪਰ ਅਸੀਂ ਉਹ MRI ਉੱਥੇ ਲਾ ਲਿਆ। ਪਰ ਉਹਤੇ ਬਾਅਦ ਮੈਂ ਇਹਨਾਂ ਨੂੰ ਦੇਖਿਆ ਕਿ ਇਹਨਾਂ ਨੇ ਸਾਨੂੰ ਦੋ PSA plant, ਜਿਹੜੇ ਕਿ ਕੋਵਿਡ ਦੇ ਵਿੱਚ ਅਸੀਂ ਯੂਜ਼ ਕੀਤੇ। ਸਾਡੇ ਕੋਲ ਫਰੀਦਕੋਟ 'ਚ ਜਿਸਲੇ ਕੋਵਿਡ ਬਿਲਕੁਲ ਪੀਕ 'ਚ ਥਾ, ਆਕਸੀਜਨ ਦਾ ਕੋਈ ਘਾਟਾ ਨਹੀਂ ਥਾ ਔਰ ਅਸੀਂ ਈਵਨ ਮੈਡੀਕਲ ਕਾਲਜ ਅੰਮ੍ਰਿਤਸਰ ਨੂੰ ਵੀ ਆਕਸੀਜਨ ਦੀ ਜ਼ਰੂਰਤ ਪਈ ਤੇ ਅਸੀਂ ਦਿੱਤੇ। ਇਹਨਾਂ ਨੇ ਸੋ ਮੈਨੀ ਆਕਸੀਜਨ ਜਨਰੇਟਰ ਪਲਾਂਟ ਦੇ ਨਾਲ ਨਾਲ ਯੂਨਿਟ ਦਿੱਤੇ। ਇਨ ਐਡੀਸ਼ਨ ਹੋਰ ਡਾਇਲਸਿਸ ਯੂਨਿਟ ਵੀ ਸਾਡੇ ਬਾਬਾ ਫਰੀਦ ਯੂਨੀਵਰਸਿਟੀ 'ਚ ਲਾਏ। ਜਦ ਵੀ ਮੈਂ ਇਹਨਾਂ ਨੂੰ ਕਿਸੇ ਵਾਸਤੇ ਡਾਇਲਸਿਸ ਯੂਨਿਟ ਵਾਸਤੇ ਕਿਹਾ ਤਾਂ ਅਸੀਂ ਰਿਕੁਐਸਟ ਕੀਤੀ, ਤਾਂ ਇਹਨਾਂ ਨੇ ਦੋ ਡਾਇਲਸਿਸ ਯੂਨਿਟ ਜਿਹੜੇ ਹੈ ਉਹ ਹਮੀਰਪੁਰ ਸਿਵਲ ਹਸਪੀਟਲ 'ਚ ਵੀ ਲਾਏ। ਇਹ ਸਿਰਫ ਮੈਡੀਕਲ ਦੇ ਕੰਮ ਹੀ ਨਹੀਂ ਕਰ ਰਹੇ, ਪਰ ਜਿਹੜੀਆਂ ਆਮ ਗਰੀਬ ਲੇਡੀਜ਼, ਵਿਧਵਾ ਲੇਡੀਜ਼, ਗਰੀਬ ਬੱਚੇ, ਇਹਨਾਂ ਸਾਰਿਆਂ ਨੂੰ ਇਹ ਸਰਟੀਫਿਕੇਟ, ਉਹਦੇ ਬਾਅਦ ਵਜ਼ੀਫੇ ਦਿੰਦੇ। ਮੈਂ ਇਸ ਗੱਲ ਨੂੰ ਜ਼ਾਹਰ ਕਰਦੇ ਬੜੀ ਖੁਸ਼ੀ ਹੈ ਕਿ ਜਿਹੜੀ ਮਲੇਰਕੋਟਲੇ ਦੀ ਰਾਣੀ ਹੈ, she is also ਇਹਨਾਂ ਦੇ ਜਿਹੜੀ ਪੈਨਸ਼ਨ ਉਹਨਾਂ ਨੂੰ ਬਰਕਰਾਰ ਰੱਖੀ, ਇਹਨਾਂ ਨੇ ਪੈਨਸ਼ਨ ਦਿੱਤੀ, because now her condition not very good. ਤਾਂ ਉਸ ਐਦਾਂ ਦੇ ਵੀ ਸੈਂਸਿਟਿਵ ਇਸ਼ੂਜ਼ ਪਰ ਵੀ ਇਹਨਾਂ ਨੇ ਯੋਗਦਾਨ ਦਿੱਤਾ। ਫਿਰ ਕਿਸਾਨਾਂ ਦੀ ਜਿਹੜਾ ਐਜੀਟੇਸ਼ਨ ਹੋਈ ਜਾਂ ਰਿਕੁਐਸਟ ਉਹਨਾਂ ਨੇ ਕੀਤੀ, ਉਹਨਾਂ ਨੂੰ ਵੀ ਇਹਨਾਂ ਨੇ ਕਾਫੀ ਸਪੋਰਟ ਕੀਤਾ। ਸੋ ਮੈਂ ਇਹ ਸਮਝਦਾ ਕਿ ਇੱਕ ਐਸੀ ਸ਼ਖਸੀਅਤ ਹੈ ਜਿਨ੍ਹਾਂ ਨੇ ਕਿ ਸੁਸਾਇਟੀ ਦੀ ਸੇਵਾ ਕਰਨ ਵਾਸਤੇ ਆਪਣਾ ਤਨ ਮਨ ਧਨ ਲਾਤਾ। ਮੈਂ ਫੇਰ ਰਿਪੀਟ ਕਰਦਾ ਵੀ ਮੈਨੂੰ ਬੜੀ ਖੁਸ਼ੀ ਹੈ ਕਿ ਇਹ ਇਹਨਾਂ ਨਾਲ ਮੇਰੀ ਇੱਕ ਐਸਾ ਸੰਬੰਧ ਜੁੜਿਆ ਜਿਹੜਾ ਕਿ ਅਸੀਂ ਬਚਪਨ ਦਾ ਸੰਬੰਧ ਹੈ ਔਰ ਮੈਂ ਇਸ ਸੰਬੰਧ ਦੇ ਮੈਨੂੰ ਫਖਰ ਹੈ, ਕਿਉਂਕਿ ਜਦ ਵੀ ਮੈਂ ਇਹਨਾਂ ਦੇ ਨਾਲ ਚੱਲਦਾ, ਮੇਰਾ ਬਿਨਾਂ ਮਤਲਬ ਤੇ ਹੀ ਮੇਰਾ ਇਹਨਾਂ ਦੇ ਨਾਲ ਚੱਲਣੇ ਨਾਲ ਮੇਰਾ ਨਾਂ ਹੁੰਦਾ ਹੈ ਔਰ ਮੈਂ ਬਹੁਤ ਖੁਸ਼ ਹੈ ਕਿ ਅਸੀਂ ਰਲ ਮਿਲ ਕੇ ਇਹ ਜੋ ਕੁਝ ਵੀ ਅਸੀਂ ਸੁਸਾਇਟੀ ਦਾ ਕਰ ਸਕਦੇ, ਅਸੀਂ ਕਰਾਂਗੇ।
I have retired as judge of Punjab and Haryana High Court. My association with SP Singh Oberoi is pretty long. So I had been hearing about his activities. ਕਦੀ ਤਾਂ ਉਹ ਕਹਿੰਦੇ ਸੀਗੇ ਜੇਲ੍ਹਾਂ ਦੇ ਵਿੱਚ ਸੁਧਾਰ ਕਰਨਾ, ਜੇਲ੍ਹਾਂ 'ਚ ਕੂਲਰ ਲੱਗ ਜਾਂਦੇ ਸੀਗੇ ਕਦੀ, ਤੇ ਕਈ ਵਾਰ ਉਹਨਾਂ ਨੇ ਚੈਰਿਟੀ ਪਰਪਸਿਸ ਲਈ ਐਂਬੂਲੈਂਸਿਸ ਡੋਨੇਟ ਕੀਤੀਆਂ ਅਤੇ ਸਪੈਸ਼ਲ ਚਿਲਡਰਨ ਜਿਹੜੇ ਹੁੰਦੇ ਉਹਨਾਂ ਦੇ ਲਈ ਸਕੂਲ ਚਲਾ ਰਹੇ ਸੀ ਪਟਿਆਲਾ ਦੇ ਵਿੱਚ। ਅਤੇ ਉਹਨਾਂ ਦੀ ਖਾਸੀਅਤ ਇਹ ਦੇਖੀ ਮੈਂ ਕਿ ਉਹਨਾਂ ਨੇ ਚੈਰਿਟੀ ਦੇ ਲਈ, ਉਹਨਾਂ ਨੂੰ ਜਨੂੰਨ ਹੈ ਚੈਰਿਟੀ ਦਾ, ਅਤੇ ਉਹ ਚੈਰਿਟੀ ਕਰਦੇ ਨੇ ਬਿਨਾਂ ਕਿਸੇ ਦੇ ਮੰਗੇ। ਪਤਾ ਨਹੀਂ ਉਹਨਾਂ ਨੂੰ ਕਿੱਥੋਂ ਪਤਾ ਲੱਗ ਜਾਂਦਾ ਕਿ ਇਸ ਜਗ੍ਹਾ 'ਤੇ ਉਹਨਾਂ ਦੀ ਹੈਲਪ ਦੀ ਜ਼ਰੂਰਤ ਹੈ। ਤੋ ਮੈਂ ਉਹਨਾਂ ਦੇ ਨਾਲ ਐਸੋਸੀਏਸ਼ਨ 'ਚ ਦੇਖਿਆ ਕਿ ਕੁਛ ਲੋਕ ਤਾਂ ਆਪਣੇ ਦਸੌਂਧ ਕੱਢ ਕੇ ਅਤੇ ਉਹਦੇ 'ਚੋਂ ਸੇਵਾ ਕਰਦੇ ਨੇ, ਪਰ ਇਹ ਬੰਦਾ ਮੈਂ ਪਹਿਲਾਂ ਦੇਖਿਆ ਜੀ ਜਿਹੜਾ ਕਿ ਆਪਣੀ ਇਨਕਮ ਦੇ ਵਿੱਚੋਂ 98% ਚੈਰਿਟੀ 'ਤੇ ਸਪੈਂਡ ਕਰਦਾ। ਅਤੇ ਜੇ ਅਸੀਂ ਇਹਨਾਂ ਦੇ ਡਿਫਰੈਂਟ ਫੀਲਡਸ ਦੇਖੀਏ ਤਾਂ ਸ਼ੁਰੂ ਸ਼ੁਰੂ 'ਚ ਤਾਂ ਇਹਨਾਂ ਨੇ ਮਾਸ ਮੈਰਿਜਿਸ ਦੇ ਵਿੱਚ ਇੰਨੀ ਕੰਟਰੀਬਿਊਸ਼ਨ ਕੀਤੀ ਕਿ ਗਰੀਬਾਂ ਦੀ ਮੈਰਿਜਿਸ ਕਰਵਾਉਂਦੇ ਸੀਗੇ ਤਾਂ ਉਹਨੂੰ ਹਰ ਇੱਕ ਨੂੰ ਲੜਕੀ ਨੂੰ ਦਹੇਜ ਦਿੰਦੇ ਸੀ, ਛੋਟਾ ਜਿਹਾ ਘਰ ਦਾ ਸਮਾਨ ਦਿੰਦੇ ਸੀਗੇ। ਫਿਰ ਇਹਨਾਂ ਨੇ ਬਜ਼ੁਰਗ ਬੰਦਿਆਂ ਦੇ ਲਈ ਪੈਨਸ਼ਨਸ ਲਗਵਾਈਆਂ ਅਤੇ ਆਈ ਕੈਂਪਸ ਲਗਾਉਣ ਦਾ ਕੋਈ ਨੰਬਰ ਹੀ ਨਹੀਂ ਪਤਾ ਕਿੰਨੇ ਆਈ ਕੈਂਪਸ ਲਗਵਾਏ ਇਹਨਾਂ ਨੇ ਫਰੀ। ਇਹ ਫੇਮਸ ਇਹਨਾਂ ਦੀ ਐਕਟੀਵਿਟੀਜ਼ ਉਦੋਂ ਹੋਈਆਂ ਜਦੋਂ ਇਹਨਾਂ ਨੇ ਬਲੱਡ ਮਨੀ ਦਿੱਤਾ। ਬੇਕਸੂਰ ਕੁਛ ਬੰਦੇ ਸੀਗੇ ਦੁਬਈ 'ਚ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਸੀ, ਤਾਂ ਇਹਨਾਂ ਨੇ ਉਹਨਾਂ ਦੇ ਲਈ ਬਲੱਡ ਮਨੀ ਅਰੇਂਜ ਕਰਕੇ ਉਹਨਾਂ ਦੀ ਹੈਲਪ ਕੀਤੀ ਅਤੇ ਉਹਨਾਂ ਦੀਆਂ ਜਾਨਾਂ ਬਚਾਈਆਂ। ਅਤੇ ਜਦੋਂ ਕਰੋਨਾ ਦਾ ਟਾਈਮ ਸੀਗਾ ਉਦੋਂ ਕਿਸੇ ਵੀ ਖੇਤਰ 'ਚ ਜਿੱਥੇ ਲੋੜ ਪੈਂਦੀ ਸੀਗੀ ਇਹ ਉੱਥੇ ਇਹਨਾਂ ਨੇ ਮਦਦ ਕੀਤੀ। ਰਾਸ਼ਨ ਸਾਰੀ ਜਗ੍ਹਾ 'ਤੇ ਇਹਨਾਂ ਨੇ ਭੇਜਿਆ, ਉਸ ਤੋਂ ਬਾਅਦ ਦਵਾਈਆਂ ਭੇਜੀਆਂ। ਕਰੋਨਾ ਤੋਂ ਬਾਅਦ ਜਦੋਂ ਆਕਸੀਜਨ ਦੀ ਘਾਟ ਹੋਈ ਤਾਂ ਲੋਕ ਆਕਸੀਜਨ ਦੇ ਲੰਗਰ ਲਗਾ ਰਹੇ ਸੀ, ਤਾਂ ਉਦੋਂ ਇਹਨਾਂ ਨੇ ਆਕਸੀਜਨ ਪਲਾਂਟ ਲਗਾਏ ਪੰਜਾਬ ਦੇ ਵਿੱਚ ਦੋ, ਤਾਂ ਕਿ ਕੋਈ ਬੰਦਾ ਵੀ ਕਰੋਨਾ 'ਚ ਫॉर ਲੈਕ ਆਫ ਆਕਸੀਜਨ ਨਾ ਡੈਥ ਹੋਏ ਉਹਦੀ। ਫਿਰ ਜਦੋਂ ਕਿਸਾਨ ਮੋਰਚਾ ਲੱਗਿਆ ਉਦੋਂ ਲੋਕਾਂ ਦੀ ਮੈਡੀਕਲ ਹੈਲਪ ਇਹਨਾਂ ਨੇ ਬਹੁਤ ਕੀਤੀ ਅਤੇ ਇਹਨਾਂ ਨੇ ਜਿਹੜੇ ਬੰਦੇ ਉੱਥੇ ਸ਼ਹੀਦ ਹੋਏ ਕਿਸਾਨ ਮੋਰਚੇ 'ਚ ਉਹਨਾਂ ਦੇ ਫੈਮਿਲੀਜ਼ ਲਈ ਪੈਨਸ਼ਨ ਲਗਾਤੀਆਂ। ਇੰਨਾ ਹੀ ਨਹੀਂ, ਕਈ ਜਗ੍ਹਾ ਤੇ ਇਹ ਜਨ ਹਿੱਤ ਲਈ ਇੰਨਾ ਕੰਮ ਕਰਦੇ ਜਿੱਥੇ ਬਾਰੇ ਕੁਝ ਸੋਚਦਾ ਵੀ ਨਹੀਂ। ਤੇ ਮੇਰੀ ਇਹਨਾਂ ਨਾਲ ਐਸੋਸੀਏਸ਼ਨ ਇਸੇ ਕਰਕੇ ਹੈ ਕਿ ਮੈਂ ਇਹਨਾਂ ਦੀ ਚੈਰਿਟੀ ਦੀ ਜਿਹੜੀ ਭਾਵਨਾ ਉਸ ਤੋਂ ਬਹੁਤ ਜ਼ਿਆਦਾ ਕਨਵਿੰਸਡ ਹਾਂ ਤੇ ਪਰਮਾਤਮਾ ਕਰੇ ਇਹ ਆਪਣੇ ਇਸ ਮਿਸ਼ਨ 'ਚ ਹੋਰ ਕਾਮਯਾਬ ਹੋਣ ਤੇ ਜਿਹੜਾ ਇਹਨਾਂ ਨੂੰ ਜਨੂੰਨ ਹੈ ਚੈਰਿਟੀ ਕਰਨ ਦਾ ਉਹ ਹੋਰ ਵਧੇ ਤੇ ਲੋਕਾਂ ਹੋਰ ਦਾ ਭਲਾ ਹੋ।
ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਨਾਲ ਡਾਕਟਰ SP Singh Oberoi ਉਹਨਾਂ ਵੱਲੋਂ 300 ਰੁਪਏ ਦੀ ਨੌਕਰੀ ਤੋਂ ਆਪਣਾ ਜੋ ਸਾਰਾ ਕੰਮ ਸੀ ਸ਼ੁਰੂ ਕੀਤਾ ਗਿਆ ਤੇ ਫਿਰ ਉਹ ਇੱਕ ਵੱਡੇ ਬਿਜ਼ਨਸਮੈਨ ਬਣੇ। ਤੇ ਉਹਨਾਂ ਦੇ ਜਾਣਕਾਰਾਂ ਨੇ ਦੱਸਿਆ ਕਿ ਉਹ ਸ਼ੁਰੂ ਤੋਂ ਹੀ ਬਹੁਤ ਹੀ ਨਰਮ ਸੁਭਾਅ ਦੇ ਸੀ ਤੇ ਉਹਨਾਂ ਨੂੰ ਹਰ ਇੱਕ ਦੂਜੇ ਦਾ ਦੁੱਖ ਆਪਣਾ ਦੁੱਖ ਲੱਗਦਾ ਸੀਗਾ। ਇਸ ਨੂੰ ਲੈ ਕੇ ਉਹਨਾਂ ਨੇ ਹੁਣ ਜੋ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਬਣਾਇਆ ਹੈਗਾ, ਉਹ ਲੋਕਾਂ ਦੀ ਸੇਵਾ ਕਰ ਰਿਹਾ ਹੈਗਾ। ਤੁਹਾਨੂੰ ਹੁਣ ਅਸੀਂ ਅਗਲੇ ਪੜਾਅ ਵਿੱਚ ਦੱਸਾਂਗੇ ਕਿਸ ਤਰ੍ਹਾਂ ਨਾਲ ਇਹ ਜਿਹੜਾ ਟਰਸਟ ਹੈਗਾ ਇਹ ਹਰ ਪੰਜਾਬ ਦੇ ਏਰੀਆ ਦੇ ਵਿੱਚ ਜਾ ਕੇ ਲੋਕਾਂ ਦੀ ਸੇਵਾ ਕਰਦਾ ਹੈਗਾ ਤੇ ਕਿਸ ਤਰ੍ਹਾਂ ਨਾਲ ਇਹ ਲੋਕਾਂ ਨੂੰ ਇੱਕ ਉਹ ਜ਼ਿੰਦਗੀ ਦੇਣ ਦੀ ਕੋਸ਼ਿਸ਼ ਕਰਦਾ ਹੈਗਾ ਜੋ ਕਿ ਕੋਈ ਸਰਕਾਰ ਦਿੰਦੀ ਹੈ, ਪਰ ਇਹਨਾਂ ਵੱਲੋਂ ਆਪਣੇ ਆਪ ਜਿਹੜੇ ਸਾਧਨ ਜੋੜ ਕੇ ਇਹ ਸਾਰੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਹਨ ਤਾਂ ਕਿ ਲੋਕਾਂ ਨੂੰ ਹੈਲਥ ਸੁਵਿਧਾ, ਐਜੂਕੇਸ਼ਨ, ਪੈਨਸ਼ਨ, ਸਪੋਰਟਸ ਔਰ ਘਰ ਦੇ ਵਿੱਚ ਜ਼ਰੂਰਤ ਦਾ ਸਮਾਨ ਜਾਂ ਫਿਰ ਧਾਰਮਿਕ ਗੱਲ ਹੋਵੇ, ਧਾਰਮਿਕ ਸਥਾਨਾਂ ਦੇ ਉੱਪਰ ਇਹ ਜਿਹੜਾ ਟਰਸਟ ਹੈਗਾ ਲੋਕਾਂ ਦੀ ਜਾ ਕੇ ਮਦਦ ਕਰ ਰਿਹਾ ਹੈਗਾ। ਆਓ ਤੁਹਾਨੂੰ ਹੁਣ ਅਗਲੇ ਮਹਾਂਪੁਰਖ ਦੇ ਪ੍ਰੋਗਰਾਮ ਦੇ ਵਿੱਚ ਦੱਸਾਂਗੇ ਕਿ ਕਿਸ ਤਰ੍ਹਾਂ ਨਾਲ ਇਹ ਜਿਹੜਾ ਟਰਸਟ ਹੈ ਕੰਮ ਕਰਦਾ ਹੈ।
ਇਸ ਐਪੀਸੋਡ 'ਚ ਅਸੀਂ ਤੁਹਾਨੂੰ ਡਾਕਟਰ SP Singh Oberoi ਦੇ ਨਾਲ ਮਿਲਾਇਆ, ਪਰ ਤੁਸੀਂ ਜਾਣਾ ਕਿਤੇ ਨਹੀਂ। ਅਗਲੇ ਹਫਤੇ ਤੁਹਾਨੂੰ ਉਹਨਾਂ ਦੀ ਸੰਸਥਾ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਬਾਰੇ ਜਾਣੂ ਕਰਵਾਵਾਂਗੇ, ਜਿਸ ਵੱਲੋਂ ਮਨੁੱਖਤਾ ਦੀ ਸੇਵਾ ਲਈ ਬਹੁਤ ਸਾਰੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਵੱਖ-ਵੱਖ ਖੇਤਰਾਂ 'ਚ ਕੀਤੇ ਜਾ ਰਹੇ ਉਪਰਾਲਿਆਂ ਤੇ ਚਾਨਣਾ ਪਾਵਾਂਗੇ।